ਕੱਲੀ ਵਾਹੀ ਤੇ ਚੱਲਿਆ ਹੋਇਆ।
ਕੱਲੀ ਵਾਹੀ ਤੇ ਜ਼ਿਮੀਂਦਾਰਾ ਟਰੈਕਟਰ ਚੱਲਿਆ ਹੋਇਆ ਜੀ, ਬਿਲਕੁਲ ਓਕੇ ਟਰੈਕਟਰ ਹੈ ਜੀ।
ਲਓ ਜੀ। ਜੀ ਜੀ।
2021 ਮਾਡਲ ਹੈ ਜੀ। ਇਹ 4,80,000 ਦਾ ਟਰੈਕਟਰ ਹੈ ਜੀ।
4,80,000 ਦਾ,
4,75,000 ਦਾ ਲੋਨ ਕਰਾ ਦੂੰਗਾ।
4,75,000 ਦਾ ਲੋਨ।
ਕੱਲਾ ਖਰਚਾ ਦੇ ਜੇ ਯਾਰ ਬਸ, ਕੱਲਾ ਖਰਚਾ ਦੇ ਦੇ ਲੋਨ ਦਾ ਤੇ ਆਪਾਂ ਟਰੈਕਟਰ ਅਗਲੇ ਨੂੰ ਦੇ ਦਿਆਂਗੇ।
ਓਕੇ। ਲਓ ਜੀ।
ਆਪਣੇ ਕੋਲੇ ਇੱਕ Daudhar ਸਾਹਿਬ ਇਹ ਬੇਨਤੀ ਵੀ ਆਪਾਂ ਰੰਗ ਪਤੰਗ ਵਾਲਾ ਟਰੈਕਟਰ ਬਹੁਤ ਘੱਟ ਲੈ ਕੇ ਰਾਜੀ ਹਾਂ। ਜੇ ਕਿਤੋਂ ਗਿੱਠ ਦੋ ਗਿੱਠ ਹੋਇਆ ਹੋਊ ਆਪਾਂ ਦੱਸ ਕੇ ਦੇਵਾਂਗੇ।
ਓਕੇ, ਉਹ ਲੈਂਦੇ ਨਹੀਂ।
ਤੁਸੀਂ ਮੰਨ ਲਓ ਕੱਲਾ ਬੰਪਰ ਹੀ ਲੋਨ ਜਾਣਾ, 20,000 ਦਾ ਬੰਪਰ ਹੈ, 10, 12, 13,000 ਦੀ ਛਤਰੀ ਹੈ, ਤੁਹਾਨੂੰ ਵੀ ਪਤਾ ਹੈ।
ਜੀ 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 ਜੀ, ਸਹੀ ਗੱਲ ਆ।
30, 35,000 ਦਾ ਸਮਾਨ ਹੀ ਲੱਗਾ ਤੇ ਟਰੈਕਟਰ 'ਚ ਕੋਈ ਕਮੀ ਹੋਵੇ ਜ਼ਿੰਮੇਵਾਰੀ ਆਪਣੀ, ਆਉਣ ਜਾਣ ਦਾ ਕਿਰਾਇਆ ਵੀ ਲੈ ਜੇ ਬੰਦਾ। ਜੇ ਕੋਈ ਕਹੇ ਵੀ ਅਗਲਾ ਕਹਿੰਦੇ ਐਕਸੋ ਆ ਕੇ 19 21 ਹੈ, ਆਪਾਂ ਜ਼ਿੰਮੇਵਾਰ ਬੈਠੇ ਆਉਂਗਾ।
ਲਓ
ਗੱਲ ਸੁਣ ਲਓ, ਭਾਵੇਂ ਕਿਤੋਂ ਵੀ ਆਪਾਂ ਹਰਿਆਣੇ 'ਚੋਂ ਤੇ ਜਾਂ ਪੰਜਾਬ 'ਚੋਂ ਦੋ ਜਗ੍ਹਾ ਤੋਂ ਟਰੈਕਟਰ ਲਿਆਉਣੇ ਆ।
ਜੀ।
ਹਰਿਆਣੇ ਵਾਲੇ ਟਰੈਕਟਰ ਦੀ NOC ਦੇ ਦੂੰਗਾ, ਬੀਮਾ ਦੇ ਦੂੰ। ਜੇ ਨਹੀਂ ਲੋਨ ਕਰਾਉਣਾ ਤਾਂ 8000 'ਚ ਨੰਬਰ ਲੱਗਦਾ ਪੰਜਾਬ ਦਾ, ਜਿੱਥੋਂ ਮਰਜ਼ੀ ਵਾਲੇ।
ਓਕੇ ਓਕੇ। ਲਓ ਜੀ।
ਜੇ ਲੋਨ ਕਰਾਉਣਾ ਫਿਰ ਬੀਮਾ ਅਗਲੇ ਨੂੰ ਫੁੱਲ ਕਰਾਉਣਾ ਪਊਗਾ ਚੰਗੀ ਤਰ੍ਹਾਂ।
ਵਾਹ, ਮੈਂ ਕਹਿੰਦਾ ਭਾਵੇਂ ਸ਼ੀਸ਼ਾ ਦੇਖ ਲਓ, ਇਹੋ ਜੀ ਕੰਡੀਸ਼ਨ ਪਈ ਆ, ਵਧੀਆ।
ਬਿਲਕੁਲ ਜੀ, ਭਾਵੇਂ ਪੱਗ ਬੰਨ ਲਵੇ ਜੀ।
ਵਾਹ ਜੀ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਆ। ਤੇ ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ?
4000 ਦੇ।
ਮੈਂ ਨਾ ਇਸ ਟਾਈਮ ਬਈ ਪਿੰਡ ਕੋਟਲੀ ਸੰਘਰ ਦੇ ਵਿੱਚ ਖੜਾ, ਮੁਕਤਸਰ ਜ਼ਿਲ੍ਹੇ ਦੇ ਵਿੱਚ ਪੈਂਦਾ ਤੇ ਮੁਕਤਸਰ ਦੇ ਬਿਲਕੁਲ ਨਜ਼ਦੀਕ ਹੀ ਪੈ ਜਾਂਦਾ ਇਹ। ਕੋਟਕਪੂਰਾ ਤੇ ਮੁਕਤਸਰ ਰੋਡ ਤੇ ਪਿੰਡ ਪੈ ਜਾਂਦਾ। ਤੇ ਇਧਰਲੇ ਪਾਸੇ ਦੇਖੋ ਤੁਸੀਂ ਬਾਈ, ਅੰਦਰ ਵੜਦੇ ਸਾਰ ਟਰੈਕਟਰ ਦੇਖੋ ਕਿੰਨੇ ਖੜੇ ਆ। ਤੇ ਬਾਈ ਹੋਰੀ ਘਰੇ ਹੀ ਸੇਲ ਕਰਦੇ ਆ ਟਰੈਕਟਰ, ਜਿੰਨੇ ਵੀ ਟਰੈਕਟਰ ਇਹਨਾਂ ਦੇ ਕੋਲ ਹੁੰਦੇ ਆ, ਕੁਛ ਹਰਿਆਣਾ ਨੰਬਰ ਹੁੰਦੇ ਤੇ ਕੁਛ ਪੰਜਾਬ ਨੰਬਰ ਹੁੰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ ਸਾਰਿਆਂ ਦਾ।
ਤੇ ਪਹਿਲਾਂ ਤਾਂ ਨਾਮ ਦੱਸ ਦਿਓ ਜੀ ਆਪਣਾ, ਕੀ ਨਾਮ?
ਨਾ ਆਪਣਾ ਪਹਿਲਾਂ ਤਾਂ ਆਪਣਾ ਬਹੁਤ ਬਹੁਤ ਧੰਨਵਾਦ ਹੈ ਤੁਹਾਡਾ ਸਾਡੇ ਕੋਲੇ ਪਹੁੰਚੇ, ਤੇ ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਇੰਨਾ ਪਿਆਰ ਤੇ ਸਤਿਕਾਰ ਦਿੱਤਾ ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਹੈ ਵੀ ਜਿਨ੍ਹਾਂ ਨੇ ਆਪਾਂ ਨੂੰ ਇੱਥੋਂ ਤੱਕ ਲੋਕਾਂ ਨੇ ਪਹੁੰਚਾਇਆ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜੀ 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 ਜੀ, ਸਹੀ ਗੱਲ, ਸਹੀ ਗੱਲ।
ਆਪਾਂ ਕੌਣ ਹੁੰਨੇ ਆ, ਇੰਨਾ ਪਿਆਰ ਦਿੱਤਾ, ਉਹ ਆਪਣੇ ਤੇ ਵਿਸ਼ਵਾਸ ਕਰਦੇ ਆ ਤੇ ਆਪਾਂ ਇੱਥੋਂ ਤੱਕ ਗਏ ਆ।
ਜੀ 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 ਜੀ
ਤੇ ਆਪਣੇ ਭਰਾਵਾਂ ਦੇ ਟਰੈਕਟਰ ਖੜੇ ਆ, ਮੰਨ ਲਓ ਵੀ ਆਪਣਾ ਕੁਛ ਵੀ ਨਹੀਂ, ਆਪਣੇ ਭਰਾਵਾਂ ਦਾ ਸਾਥ ਨਾਲ ਹੀ ਇੱਥੇ ਅਸੀਂ ਪਹੁੰਚੇ ਹਾਂ ਜੀ।
ਜੀ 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 ਜੀ, ਸਹੀ ਗੱਲ ਹੈ।
ਹਾਂਜੀ ਬਿਲਕੁਲ।
ਜੀ
ਆਪਣਾ ਪਿੰਡ ਕੋਟਲੀ ਸੰਘਰ ਜੀ, ਤਹਿਸੀਲ ਜ਼ਿਲ੍ਹਾ ਮੁਕਤਸਰ ਸਾਹਿਬ।
ਜੀ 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 ਜੀ
ਪਹਿਲਾਂ ਤਰੀਕ ਦੱਸ ਦਈਏ ਜੀ, ਅੱਜ ਮੰਨ ਲਓ 2 ਤਰੀਕ ਹੈ ਜੀ ਤੇ 8ਵਾਂ ਮਹੀਨਾ ਆ।
ਜੀ ਜੀ
ਕਈ ਬੰਦੇ ਦਾ ਕਹਿੰਦੇ ਆ ਨਾ ਵੀ ਤੂੰ ਯਾਰ ਡੇਟ ਦੱਸਿਆ ਕਰੋ ਕਿੰਨੀ ਡੇਟ ਦੀ ਵੀਡੀਓ, ਜਾਣੀ ਪੁਰਾਣੀਆਂ ਹੋ ਜਾਂਦੀਆਂ ਮੁੜ ਕੇ ਉਹ, ਹਾਂ ਪੁਰਾਣੀ ਵੇਖ ਲੈਂਦੇ ਬੰਦੇ, ਕਹਿੰਦੇ ਵੀ ਟਰੈਕਟਰ ਵੇਖ ਕੇ ਹਾਂ ਉਹ ਮਿਲਦੇ ਨਹੀਂ।
ਜੀ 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 ਜੀ। ਕਈ ਵਾਰ ਪੁਰਾਣੀ ਵੀਡੀਓ ਹੋ ਜਾਂਦੀ ਆ, ਉਹ ਟਰੈਕਟਰ ਮਿਲਦੇ ਨਹੀਂ ਕਈ ਵਾਰ। ਜੀ ਜੀ
2 ਤਰੀਕ 8ਵਾਂ ਮਹੀਨਾ 2024 ਹੈ ਜੀ ਅੱਜ।
ਜੀ। ਬਈ 2 ਅਗਸਤ ਆ ਤੇ 2 ਅਗਸਤ ਨੂੰ ਵੀਡੀਓ ਪੈ ਰਹੀ ਹੈ ਇਹ, ਤੇ ਵੀ ਪਊਗੀ ਚਲੋ ਇੱਕ ਦੋ ਦਿਨ ਰੁਕ ਕੇ, ਪਰ ਉਹ 2 ਅਗਸਤ ਆ ਨਾ, ਤੁਸੀਂ ਲਾ ਲਓ ਹਿਸਾਬ।
ਹਾਂਜੀ ਹਾਂਜੀ ਹਾਂਜੀ।
ਤੇ ਕਿਹੜੇ ਕਿਹੜੇ ਕਿੰਨੇ ਮਾਡਲ ਤੋਂ ਲੈ ਕੇ ਕਿੰਨੇ ਮਾਡਲ ਤੱਕ ਦੇ ਟਰੈਕਟਰ?
ਆਪਣੇ ਕੋਲੇ 22 ਤੋਂ ਲੈ ਕੇ ਜੀ ਮੰਨ ਲਓ 22 ਮਾਡਲ ਤੱਕ ਰੱਖਦੇ ਨੇ ਟਰੈਕਟਰ, ਕਿਉਂ ਉਦੋਂ ਗਾਂਹ CRD ਆ ਗਿਆ, CRD ਆਪਾਂ ਲੈਂਦੇ ਨਹੀਂ।
ਜੀ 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 ਜੀ
22 23 ਤੱਕ ਆਪਣੇ ਕੋਲੇ ਹੁੰਦੇ ਆ ਜੀ।
ਜੀ
ਤੇ ਉਦੋਂ ਥੱਲੇ ਮੰਨ ਲਓ ਜਿੰਨੇ ਟਰੈਕਟਰਾਂ ਦੇ ਮੰਨ ਲਓ ਲੋਨ ਹੁੰਦਾ Daudhar ਸਾਹਿਬ, ਵੀ ਮੰਨ ਲਓ 11 12 ਤੋਂ ਲੋਨ ਸ਼ੁਰੂ ਹੋ ਜਾਂਦਾ, 11 12 ਮਾਡਲ ਤੋਂ ਲੈ ਕੇ 22 23 ਮਾਡਲ ਤੱਕ ਟਰੈਕਟਰ ਆਪਣੇ ਕੋਲੇ ਸਾਰੇ ਤਰ੍ਹਾਂ ਦੇ ਹੁੰਦੇ ਆ ਜੀ।
ਜੀ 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 ਬਾਈ ਜੀ। ਬਾਈ ਜਿਹੜੇ ਟਰੈਕਟਰ ਤੁਸੀਂ ਲੋਨ ਕਰਾਉਣਾ ਉਹਨਾਂ ਨਾਲ ਕਰਵਾ ਸਕਦੇ ਹੋ।
ਹਾਂਜੀ, ਲੋਨ ਜਿਹੜਾ ਮਰਜ਼ੀ ਕਿੱਥੇ ਮਰਜ਼ੀ ਕਰਾ ਲਓ ਜੀ ਆਪਣੇ ਤੋਂ ਬੈਠੇ।
ਜੀ ਜੀ। ਕਈ ਟਰੈਕਟਰ ਤਾਂ ਇਹਨਾਂ ਦੇ ਕੋਲ ਇਹੋ ਜਿਹੇ ਵੀ ਖੜੇ ਆ ਜਿਨ੍ਹਾਂ ਤੇ ਫੁੱਲ ਹੀ ਲੋਨ ਹੋ ਜਾਊਗਾ ਨਾ, ਜਿਵੇਂ ਕਿ ਇੱਧਰਲੇ ਪਾਸੇ ਆਹ ਸੋਨਾਲੀਕਾ ਕਹਿੰਦੇ ਸੀ ਜੀ।
ਫੁੱਲ ਲੋਨ ਵਾਲੇ ਵੀ ਹੈਗੇ ਆ ਜੀ। ਹਾਂ, ਬਸ ਕੱਲਾ ਡਾਊਨ ਪੇਮੈਂਟ। ਹਾਂਜੀ ਹਾਂਜੀ, ਆਪਾਂ ਸ਼ੁਰੂ ਕਰਦੇ ਹਾਂ ਜੀ।
ਇੱਧਰੋਂ ਸ਼ੁਰੂ ਕਰਦੇ ਆਪਾਂ ਰੇਟ ਦੱਸਣੇ ਆ।
ਹਾਂਜੀ,
ਜਿਵੇਂ ਇੱਧਰਲੇ ਪਾਸੇ ਸਵਰਾਜ ਖੜਾ 855, ਇਹਦੇ ਬਾਰੇ ਦੱਸ ਦਿਓ ਜੀ ਕਿਉਂਕਿ ਇਹ ਟਰੈਕਟਰ ਬਹੁਤ ਲੋਕ ਇਹ ਟਰੈਕਟਰ ਨੂੰ ਮੰਨ ਕੇ ਚੱਲੋ ਖਰੀਦਦੇ ਆ, ਬਹੁਤ ਵਿਕਦਾ ਟਰੈਕਟਰ ਜੀ।
ਬਹੁਤ ਬਹੁਤ ਜੀ, ਬਹੁਤ ਬਿਲਕੁਲ ਜੀ। ਅਸੀਂ ਜ਼ਿਆਦਾ ਸਵਰਾਜ ਸਾਡੇ ਕੋਲੇ ਹੁੰਦੇ ਆ ਜੀ, ਸਵਰਾਜ 5-7 ਟਰੈਕਟਰ ਹੁੰਦੇ ਹੁੰਦੇ ਆ।
ਜੀ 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 ਜੀ
ਇਹ ਟਰੈਕਟਰ Daudhar ਸਾਹਿਬ 2022 ਮਾਡਲ ਹੈ ਜੀ, 22 ਦੇ ਵੀ 10ਵੇਂ 11ਵੇਂ ਮਹੀਨੇ ਦਾ, ਜਮਾਂ ਨਵੇਂ ਦਾ ਨਵਾਂ ਟਰੈਕਟਰ ਹੈ ਜੀ।
ਜੀ, ਮਾੜਾ ਜਿਹਾ ਨੇੜੇ ਹੋ ਕੇ ਦਿਖਾਇਓ ਜੀ।
ਬਿਲਕੁਲ ਫਾਈਬਰ ਦੀ ਛਤਰੀ ਆ, ਬੰਪਰ ਵੀ ਧੱਕੇ ਵਾਲਾ ਲੱਗਿਆ, ਬੰਪਰ ਦੇ ਵਿੱਚ ਟੈਂਕੀ ਵੀ ਬਣੀ ਵੀ ਤੇਲ ਵਾਲੀ।
ਓਕੇ, ਬੰਪਰ ਦੇ ਵਿੱਚ ਟੈਂਕੀ ਬਣੀ।
ਹਾਂ ਵੇ ਤੇਲ ਵਾਲੀ ਬਣ ਕੇ ਸਹੀ ਚੱਲਦੀ ਹੈ, ਉੱਥੇ ਲੱਗੀ ਵੀ ਪੈਪ ਵੀ, ਪੈਪ ਵੀ ਆ, ਟੀ ਦਿਖਾ ਦਿਓ ਥੱਲੇ, ਟੀ ਲੱਗ ਕੇ ਨਾ ਸਪੈਸ਼ਲ ਉੱਥੇ ਲੱਗੀ ਵੀ ਹੈ।
ਅੱਛਾ, ਚੱਲਦੀ ਵੀ ਕੀਤੀ ਹੋਈ ਹੈ, ਠੀਕ ਆ। ਓਕੇ, ਲਓ ਜੀ
ਇਹ ਨਹੀਂ ਵੀ ਟਰੈਕਟਰ ਦੇ ਉੱਤੇ ਜਾ ਕੇ 100 ਰੁਪਈਆ ਵੀ ਬੰਦੇ ਨੂੰ ਲਾਉਣਾ ਪਊ, ਬਿਲਕੁਲ ਸ਼ੋਰੂਮ ਟਰੈਕਟਰ ਹੈ। ਜਿੱਥੇ ਕਿਤੇ ਆਪਣੇ ਕੋਲੇ ਇੱਕ Daudhar ਸਾਹਿਬ ਇਹ ਬੇਨਤੀ ਵੀ ਆਪਾਂ ਰੰਗ ਪਤੰਗ ਵਾਲਾ ਟਰੈਕਟਰ ਬਹੁਤ ਘੱਟ ਲੈ ਕੇ ਰਾਜੀ ਹਾਂ।
ਬਾਈ, ਸ਼ੋਰੂਮ ਵਰਗਾ ਟਰੈਕਟਰ ਖੜਾ ਜਮਾ।
ਜੇ ਕਿਤੋਂ ਗਿੱਠ ਦੋ ਗਿੱਠ ਹੋਇਆ ਹੋਊ ਆਪਾਂ ਦੱਸ ਕੇ ਦੇਵਾਂਗੇ।
ਓਕੇ, ਉਹ ਲੈਂਦੇ ਨਹੀਂ, ਉਹ ਦੱਸ ਕੇ ਦਊਂ
ਹਾਂ, ਆਪਾਂ ਨੇ ਉਹ ਨਹੀਂ ਕੰਮ ਵੀ ਆਪਾਂ ਸਾਰਾ ਲਿਪ ਕੇ ਖੜਾਤਾ, ਅਗਲੇ ਨੂੰ ਗਾਹਕ ਨੂੰ ਕਹਿਤਾ ਵੀ ਤੂੰ ਵੇਖ ਲਾ, ਉਹ ਕੰਮ ਨਹੀਂ ਆਪਣੀ।
ਜੀ। ਲਓ ਜੀ ਬਾਈ, ਫੁੱਲ ਗਾਰੰਟੀ ਦਾ ਸਿਸਟਮ ਆ ਜੀ।
ਬਿਲਕੁਲ ਗਰੰਟੀ ਸ਼ੁਦਾ ਵਾਲਾ ਕੰਮ ਹੈ, ਆਪਾਂ ਨਾ ਗਲਤ ਕੰਮ ਕਰਿਆ ਤੇ ਨਾ ਹੀ ਕਰਨਾ ਜ਼ਿੰਦਗੀ 'ਚ।
ਵਾਹ ਜੀ
ਇੱਕ ਆਪਾਂ ਇੱਕ ਹੀ ਅਸੂਲ ਹੈ ਵੀ ਕਿਸੇ ਨਾਲ ਧੋਖਾ ਠੱਗੀ ਨਹੀਂ ਕਰਨਾ, ਜੋ ਚੀਜ਼ ਹੈ ਦੱਸ ਕੇ ਦੇਵਾਂਗੇ, ਬਾਕੀ ਆਪਣੀ ਜ਼ਿੰਮੇਵਾਰੀ ਫੁੱਲ ਹੁੰਦੀ ਆ, ਉਹ ਤੁਹਾਨੂੰ ਪਤਾ ਹੀ ਹੈ।
ਜੀ, ਵਾਹ ਜੀ, ਬਹੁਤ ਵਧੀਆ ਜੀ ਜੀ। ਲਓ ਜੀ, ਇਧਰਲੇ ਪਾਸੇ ਹਾਂ ਨਵਾਂ ਟਰੈਕਟਰ ਆ, ਦੇਖੋ ਬਾਈ ਤੁਸੀਂ ਤੁਹਾਡੇ ਸਾਹਮਣੇ ਖੜਾ ਟਰੈਕਟਰ
ਬਾਕੀ ਟਰੈਕਟਰ ਨਵਾਂ ਬਹੁਤ ਹੈ।
22 ਦੇ 10ਵੇਂ 11ਵੇਂ ਮਹੀਨੇ ਦਾ ਟਰੈਕਟਰ ਹੈ ਜੀ ਇਹ, ਫੁੱਲ ਟੌਪ ਵਾਲਾ ਮਾਡਲ ਹੈ, 3 ਸਪੀਡ ਵਾਲਾ ਜੀ।
ਜੀ, ਨਵਾਂ ਹੀ ਜਮਾਂ ਹੀ ਨਵਾਂ, ਸ਼ੋਅ ਚੈੱਕ ਕਰੋ ਤੁਸੀਂ। ਲਓ ਜੀ, ਇਧਰਲੇ ਪਾਸੇ ਜਿਵੇਂ ਆਹ 4x4 ਆ ਗਿਆ 56 ਵੀ ਨਿਊ ਹਾਲੈਂਡ ਜੀ, ਉਹਦਾ ਰੇਟ ਦੱਸ ਦਿਓ ਮਾੜਾ ਜਿਹਾ।
4x4 ਇਹ 56 20 ਹੈ ਜੀ। ਉਹਦਾ ਆਪਾਂ ਰੇਟ ਵਗੈਰਾ ਨਹੀਂ ਦੱਸਿਆ, ਮਾੜਾ ਜਿਹਾ ਦੱਸ ਦਈਏ ਫਿਰ ਅਗਲਾ।
ਹਾਂਜੀ
ਇਹ 2022 ਮਾਡਲ ਹੈ Daudhar ਸਾਹਿਬ, ਜਮਾਂ ਨਵੇਂ ਦਾ ਨਵਾਂ ਟਰੈਕਟਰ ਹੈ ਬਿਲਕੁਲ।
ਜੀ ਜੀ
ਆਪਣੇ ਰੇਟ ਇੱਕ ਹੁੰਦੇ ਵੀ ਆਪਾਂ ਫਿਕਸ ਵਾਲੀ ਗੱਲ ਹੀ ਹੈ ਵੀ ਕੋਈ 2-4 ਹਜ਼ਾਰ ਦਾ ਮਾਨ ਸਨਮਾਨ ਹੋਊਗਾ।
ਜੀ ਜੀ
ਜੇ ਹੁਣ ਆਪਾਂ ਇੱਥੇ ਆ ਕੇ ਅਗਲਾ ਕਹੇ ਵੀ ਇਹਦਾ ਇੰਨੇ ਲੜਾ ਇੰਨੇ ਲੜਾ, ਉਹ ਕੰਮ ਨਹੀਂਗਾ। ਅਗਲਾ ਸੋਚ ਕੇ ਆਵੇ ਵੀ ਦੂਰੋਂ ਆਉਣਾ ਹੁੰਦਾ ਬੰਦੇ ਨੇ।
ਜੀ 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 ਜੀ,
ਇਹ 7,65,000 ਦਾ ਟਰੈਕਟਰ ਆਪਾਂ ਦੇ ਦਿਆਂਗੇ ਸਿਰਫ।
7,65,000। ਲਓ
ਹਾਂ, ਤੁਸੀਂ ਮੰਨ ਲਓ ਕੱਲਾ ਬੰਪਰ ਹੀ ਲੋਨ ਜਾਣਾ, 20,000 ਦਾ ਬੰਪਰ ਹੈ, 10, 12, 13,000 ਦੀ ਛਤਰੀ ਹੈ, ਤੁਹਾਨੂੰ ਵੀ ਪਤਾ ਹੈ।
ਜੀ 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 ਜੀ, ਸਹੀ ਗੱਲ ਆ।
30-35 ਹਜ਼ਾਰ ਦਾ ਸਮਾਨ ਹੀ ਲੱਗਾ ਤੇ ਟਰੈਕਟਰ 'ਚ ਕੋਈ ਕਮੀ ਹੋਵੇ ਜ਼ਿੰਮੇਵਾਰੀ ਆਪਣੀ, ਆਉਣ ਜਾਣ ਦਾ ਕਿਰਾਇਆ ਵੀ ਲੈ ਜੇ ਬੰਦਾ।
ਵਾਹ,
ਜੇ ਕੋਈ ਕਹੇ ਵੀ ਅਗਲਾ ਕਹਿੰਦੇ 100 ਆ ਕੇ 19 21 ਹੈ, ਆਪਾਂ ਜ਼ਿੰਮੇਵਾਰ ਬੈਠੇ ਹਾਂ ਗੱਲ ਦੇ ਬਿਲਕੁਲ।
ਲਓ ਇੰਨੀਆਂ ਗਾਰੰਟੀਆਂ ਬਾਈ ਕੋਈ ਦਿੰਦਾ ਨਹੀਂਗਾ ਜੀ। ਬਾਕੀ ਇਧਰਲੇ ਪਾਸੇ ਜੀ।
ਬਾਕੀ ਅੱਗੇ ਆ ਗਿਆ ਜੀ 4x4 ਇਹ 56 20, 2021 ਦੇ ਲਾਸਟ ਵਾਲਾ ਮਾਡਲ ਹੈ ਜੀ ਇਹ।
ਠੀਕ ਹੈ ਜੀ।
ਜਮਾਂ ਨਵਾਂ ਟਰੈਕਟਰ ਹੈ ਬਿਨਾਂ CRD ਤੋਂ, ਬਿਲਕੁਲ ਜਮਾਂ ਨਵਾਂ ਸ਼ੋਰੂਮ ਟਰੈਕਟਰ ਹੈ, ਸਾਰਾ 800-900 ਘੰਟਾ ਚੱਲਿਆ। ਬਾਕੀ ਤੁਸੀਂ ਕੰਡੀਸ਼ਨ ਦਿਖਾ ਦਿਓ ਸਾਰੀ ਬਾਈਆਂ ਨੂੰ ਅੱਗੇ ਪਿੱਛੇ ਕਰਕੇ।
ਬਾਈ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ, ਮੈਂ ਕਹਿੰਦਾ ਟਰੈਕਟਰ ਨਵੇਂ ਵਰਗੇ ਹੀ ਇਹ ਖੜਾ ਜਮਾਂ ਇੱਕ ਹਿਸਾਬ ਦਾ ਟਰੈਕਟਰ ਦੇਖੋ ਤੁਸੀਂ,
ਬਿਲਕੁਲ ਜੀ, ਡੈਕ ਡੁੱਕ ਵੀ ਲੱਗਾ ਹੋਇਆ, ਉਦਾਂ ਹੀ ਮਿਲਣਾ ਨਾਲ ਸਾਰਾ ਸਮਾਨ ਐਂ ਹੀ ਮਿਲੂਗਾ।
ਇਹ ਸਾਰਾ ਹੀ ਮਿਲ ਜੂਗਾ, ਜਿਵੇਂ
ਆਪਾਂ ਕਦੇ ਕੁਛ ਨਹੀਂ ਲਾਇਆ, 20-25 ਹਜ਼ਾਰ ਦਾ ਡੈਕ ਲੱਗਾ ਹੋਇਆ ਜੀ ਨਾਲ।
ਜਿੰਨੇ ਜਿੰਨੇ ਟਰੈਕਟਰ ਖੜੇ ਆਈ ਮਿਲ ਜਾਣੇ।
ਜਿਵੇਂ ਜਿਵੇਂ ਸਮਾਨ ਆਪਾਂ ਕਦੇ ਨਟ ਵੀ ਨਹੀਂ ਲਾਇਆ ਜੀ, ਨਾ ਹੀ ਲੱਗੇ।
ਵਾਹ ਜੀ, ਲਓ ਜੀ, ਬਹੁਤ ਵਧੀਆ
ਇਹ 2021 ਮਾਡਲ ਹੈ, 21 ਦੇ ਲਾਸਟ ਹੈ ਜੀ।
ਜੀ।
ਇਹ ਆਪਾਂ ਰੇਟ ਇਹਦਾ 12.25 ਲੱਖ ਮੰਗਦੇ ਆ ਵੀ ਹਲਕਾ ਫੁਲਕਾ ਮਾਨਤਾਨ ਹੋ ਜਾਊਗਾ।
ਓਕੇ, ਲਓ ਜੀ, ਲਓ ਜੀ।
ਬਿਲਕੁਲ ਨਵੇਂ ਨੁੱਕ ਟਰੈਕਟਰ ਹੈ ਜੀ।
ਫਿਰ ਆ ਗਿਆ ਜੀ ਫਾਰਮ ਟਰੈਕ 6055।
ਫਾਰਮ ਟਰੈਕ 6055 2017 ਮਾਡਲ ਹੈ ਜੀ ਇਹ।
ਠੀਕ ਹੈ ਜੀ।
2017 ਮਾਡਲ ਹੈ, ਸਭ ਕੁਝ ਨਾਲ ਦਾ ਹੈ, ਤਾਂ ਕਲੱਚ ਨੂੰ ਚਾਬੀ ਵੀ ਨਹੀਂ ਲੱਗੀ ਟਰੈਕਟਰ ਦੇ ਨੂੰ।
ਅੱਛਾ, ਸਾਰਾ ਕੁਝ ਨਾਲ ਦਾ
ਟਾਇਰ ਤਾਂ ਆਪਾਂ ਨਾਲ ਦਾ ਸਾਰਾ 2000 ਘੰਟਾ ਚੱਲਿਆ ਜੈਨੂਅਨ। ਕਿਤੇ ਮਰਜ਼ੀ ਜਾ ਕੇ ਚੈੱਕ ਕਰਾ ਲੇ ਟਰੈਕਟਰ, ਆਪਾਂ ਕੋਲ ਤੈਨੂੰ ਕਿਹਾ ਵੀ ਸਾਫ ਸੁਥਰੀ ਚੀਜ਼ ਕੰਮ ਕਰਦੇ ਆ।
2000 ਘੰਟਾ। ਜੀ ਬਾਈ,
ਜਿੱਥੇ ਮਰਜ਼ੀ ਜਾ ਕੇ ਚੈੱਕ ਕਰਾ ਲੇ, ਇੰਜਨ ਗੇਅਰ ਦਾ ਵਾਹ ਕੇ ਤਸੱਲੀ ਕਰਕੇ ਲੈ ਜੇ, ਉਹ ਨਹੀਂ ਕੋਈ ਕੰਮ ਆਪਣੇ ਕੋਲੇ।
ਠੀਕ ਆ। ਲਓ ਜੀ, okay
4 ਸਪੀਡ ਆ ਇਹ, T20 gear ਵਾਲਾ ਆ ਗਿਆ ਜੀ। ਸਾਰਾ ਦਿਖਾ ਦੇ ਜਵਾਨ ਇਹਨੂੰ ਚੰਗੀ ਤਰ੍ਹਾਂ ਘੁੰਮ ਕੇ। ਹੈ ਤਾਂ ਹੀ ਕਲੱਚ ਤੱਕ ਨੂੰ ਚਾਬੀ ਨਹੀਂ ਲੱਗੀ, ਕਲੱਚ ਵੀ ਦਿਖਾ ਦੇ।
ਸਾਰਾ ਬਾਈ ਚੈੱਕ ਕਰਾ ਦੇ ਕੇ
ਕਈ ਵਾਰੀ ਬੰਦੇ ਨੇ ਦੂਰੋਂ ਆਉਣਾ ਹੁੰਦਾ, ਕਿਸੇ ਨਟ ਨੂੰ ਚਾਬੀ ਲੱਗੀ ਹੋਵੇ ਜ਼ਿੰਮੇਵਾਰੀ ਹੈ ਕਲੱਚ ਵਾਲੇ ਨੂੰ।
ਲਓ ਜੀ, ਲਓ ਜੀ,
ਕੋਈ ਨਟ ਵੀ ਟਰੈਕਟਰ ਦਾ ਖੁੱਲਿਆ ਹੋਵੇ ਕਿਤੋਂ, ਸਾਰਾ ਸੀਲਡ ਟਰੈਕਟਰ ਹੈ ਜੀ, ਬਿਲਕੁਲ ਨਵੇਂ ਦਾ ਨਵਾਂ।
ਵਾਹ ਜੀ ਵਾਹ ਜੀ
17 ਮਾਡਲ ਆ, ਹੁਣ ਤੁਹਾਡੇ ਸਾਹਮਣੇ ਕਿੰਨੇ ਸਾਲ ਹੋ ਗਏ ਆ ਜੀ ਟਰੈਕਟਰ ਦਾ, ਇਦਾਂ ਹੀ ਕਲੱਚ ਨਹੀਂ ਖੁੱਲਿਆ, ਜੈਨੂਅਨ ਨਾਲ ਦੇ ਟਾਇਰ ਹੈ ਜੀ, MRF ਦੇ ਟਾਇਰ ਦੇ ਨਾਲ ਦੇ 75 80 ਪੈਸੇ ਟਾਇਰ ਹੈ ਜੀ, ਬਿਲਕੁਲ ਨਵਾਂ ਟਰੈਕਟਰ ਹੈ ਜੀ।
ਜੀ ਜੀ ਜੀ, ਜੈਨੂਅਨ ਨਾਲ ਦੇ ਟਾਇਰ ਆ। ਵਾਹ ਜੀ ਜੀ ਜੀ, ਲਓ ਜੀ, ਇਹਦਾ ਕੀ ਸੇਵਾ?
ਇਹਦਾ ਡਿਮਾਂਡ Daudhar ਸਾਹਿਬ ਹੈਗੀ ਆ ਰੇਟ 5,45,000 ਰੁਪਈਆ ਜੀ।
5,45,000 ਦਾ ਤੁਹਾਨੂੰ ਇਹ ਟਰੈਕਟਰ ਮਿਲ ਜਾਣਾ ਜੀ।
ਹਾਂ, 4.5 ਦੇ ਕਰੀਬ ਲੋਨ ਵੀ ਹੋ ਜਾਊਗਾ ਟਰੈਕਟਰ ਤੇ।
ਇਧਰਲੇ ਪਾਸੇ ਦੋ ਸਵਰਾਜ ਖੜੇ ਆ, ਇੱਕ 855
ਇਧਰਲੇ ਇਹ ਹੈਗਾ 855 2019 ਮਾਡਲ।
ਜੀ।
ਕਈ ਲੋਕਾਂ ਨੂੰ ਡਿਮਾਂਡ ਹੁੰਦੀ 14 ਦੇ ਟਾਇਰਾਂ ਦੀ, ਇਹ 14 ਦੇ ਟਾਇਰਾਂ ਵਾਲਾ, ਆਈ ਪੀਟੀਓ ਵਾਲਾ, ਟੌਪ ਵਾਲਾ, ਸਭ ਕੁਝ ਨਾਲ ਦਾ ਟਰੈਕਟਰ ਦਾ।
ਓਕੇ ਓਕੇ, ਸਾਰਾ ਕੁਝ ਨਾਲ ਦਾ,
1200 1300 ਘੰਟਾ ਚੱਲਿਆ ਵਾ ਟਰੈਕਟਰ, ਜਮਾਂ ਨਵੇਂ ਦਾ ਨਵਾਂ ਜੀ, ਜਮਾਂ ਨਵੇਂ ਦਾ ਨਵਾਂ ਟਰੈਕਟਰ ਹੈ।
ਠੀਕ ਆ। ਲਓ ਜੀ,
19 ਮਾਡਲ ਹੈ ਜੀ, ਆਈ ਪੀਟੀਓ ਵਾਲਾ, ਜਮਾਂ ਨਵਾਂ ਟਰੈਕਟਰ ਹੈ ਜੀ।
ਇਹਦੀ ਕੀ ਡਿਮਾਂਡ ਕਰਦੇ ਆ?
ਇਹਦੀ ਸਿਰਫ 6.25 ਲੱਖ ਰੁਪਈਆ ਜੀ।
6.25 ਲੱਖ ਰੁਪਏ।
ਹਾਂ, 90 ਪੈਸੇ ਵਾਂਗੂ ਟਾਇਰ ਨਾਲ ਦੇ ਪਏ Daudhar ਸਾਹਿਬ, ਚੈੱਕ ਕਰ ਲਓ ਸਾਰੇ, ਵਿਖਾ ਦੇ ਵੀਰ, ਚੰਗੀ ਤਰ੍ਹਾਂ ਚੈੱਕ ਕਰਕੇ ਵਿਖਾ ਦੇ।
ਲਓ ਜੀ, ਟਾਇਰ ਟੂਰ ਬਾਈ ਦਿਖਾ ਦੀ ਕੇਰਾਂ ਇਧਰਲੇ ਪਾਸੇ, ਤੇ ਟਾਇਰ ਟੂਰ ਦੇਖ ਲਓ ਬਾਈ, ਟਰੈਕਟਰ ਇਹ ਵੀ ਜਮਾਂ ਨਵਾਂ ਹੀ ਖੜਾ ਤੇ ਨਵਾਂ ਹੀ ਇਧਰਲੇ ਪਾਸੇ ਖੜਾ 969 ਸਵਰਾਜ।
969 ਹੈ ਜੀ, ਲਾਸਟ ਵਾਲਾ ਪੀਸ ਹੈ, 22 ਮਾਡਲ ਹੈ, ਬੰਦ ਹੋ ਗਿਆ 22 ਚ।
ਓਕੇ
ਅਗਲੇ ਟਾਇਰ ਵੀ ਵੱਡੇ ਪਾਏ ਵੇ ਮੂਹਰਲੇ, ਪਿਛਲੇ ਟਾਇਰ ਵੀ ਸ਼ੌਂਕ ਨਾਲ ਬੰਦੇ ਨੇ 17 ਨੰਬਰ ਦੇ ਪਵਾ ਦੇ।
ਜੀ,
ਸਿਰਫ 800 ਘੰਟਾ ਟਰੈਕਟਰ ਚੱਲਿਆ, 700 ਕੋਸਰ ਘੰਟੇ।
ਓਕੇ, 17 ਨੰਬਰ ਦੇ ਟਾਇਰ ਪਏ ਹੋਏ।
ਹਾਂ, ਪਿਛਲੇ ਵੀ 17 ਨੰਬਰ ਦੇ ਪਾ ਦੇ, ਅਗਲੇ ਵੀ ਵੱਡੇ ਪਾ ਦੇ ਸ਼ੌਂਕ ਨਾਲ। ਸਿਰਫ 7-8 ਕਿੱਲੇ ਵਾਹਨ ਸੀ ਬੰਦੇ ਕੋਲੇ, ਜਿਹਦੋਂ ਆਪਾਂ ਨੇ ਫਸਟ ਪਾਰਟੀ ਤੋਂ ਲੈ ਕੇ ਆਏ, ਘਰੋਂ ਲੈ ਕੇ ਆਏ ਆ।
ਓਕੇ, ਰੇਡੀਅਲ ਪਾ ਜੀ, ਠੀਕ ਆ
ਟਰੈਕਟਰ ਦੇ ਵਿੱਚ ਇੱਕ ਵੀ ਕਿਤੇ ਕਲਮ ਦਾ ਨਿਸ਼ਾਨ ਵੀ ਹੋਵੇ, ਜ਼ਿੰਮੇਵਾਰੀ ਹੈ।
ਜੀ।
ਬਿਲਕੁਲ ਨਵੇਂ ਦਾ ਨਵਾਂ, ਫੋਨ ਤੇ ਵੀ ਮੰਗਾ ਲਿਆ, ਆਪਾਂ ਜ਼ਿੰਮੇਵਾਰ ਬੈਠੇ ਆ। ਜੇ ਅਗਲਾ ਕੋਈ ਕਿਤੇ ਕਹਿ ਦੇ ਨਾ ਇਹਦਾ ਨਟ ਖੁੱਲਿਆ, ਆਪਾਂ ਜ਼ਿੰਮੇਵਾਰ ਆ, ਆਪਣੇ ਟਰੈਕਟਰਾਂ ਦੀ ਜ਼ਿੰਮੇਵਾਰੀ ਹੁੰਦੀ ਫੁੱਲ, ਉਹ ਨਹੀਂ ਗੱਲ ਬੇਫਿਕਰ।
ਓਕੇ ਜੀ, ਵਾਹ ਜੀ ਵਾਹ ਬਾਈ, ਫੁੱਲ ਜ਼ਿੰਮੇਵਾਰੀ ਆ। ਤੇ ਮੇਨ ਗੱਲ ਇਹ ਵੀ ਆ ਵੀ ਟਰੈਕਟਰ ਜਿਹੜੇ ਲਿਆਉਂਦੇ ਆ ਘਰੋਂ ਹੀ ਲਿਆਉਂਦੇ ਆ ਮੇਰੇ, ਹਨਾ ਜੀ?
ਜ਼ਿਮੀਂਦਾਰੇ ਫਸਟ ਪਾਰਟੀ ਦੇ ਟਰੈਕਟਰ ਤਕਰੀਬਨ ਹੁੰਦੇ ਆ ਆਪਣੇ ਕੋਲੇ, ਆਪਾਂ ਆਪ ਤੁਰ ਫਿਰ ਕੇ ਲਿਆਉਣੇ ਆ।
ਜੀ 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 ਜੀ
ਗੱਲ ਸੁਣ ਲਓ, ਭਾਵੇਂ ਕਿਤੋਂ ਵੀ ਆਪਾਂ ਹਰਿਆਣੇ ਚੋਂ ਜਾਂ ਪੰਜਾਬ ਚੋਂ ਦੋ ਜਗ੍ਹਾ ਤੋਂ ਟਰੈਕਟਰ ਲਿਆਉਣੇ ਆ।
ਜੀ,
ਹਰਿਆਣੇ ਵਾਲੇ ਟਰੈਕਟਰ ਦੀ ਐਨਓਸੀ ਦੇ ਦੂੰਗਾ, ਬੀਮਾ ਦੇ ਦੂੰ। ਜੇ ਨਹੀਂ ਲੋਨ ਕਰਾਉਣਾ ਤਾਂ 8000 ਚ ਨੰਬਰ ਲੱਗਦਾ ਪੰਜਾਬ ਦਾ, ਜਿੱਥੋਂ ਮਰਜ਼ੀ ਉਹ ਵਾਲੇ।
ਓਕੇ ਓਕੇ, ਲਓ ਜੀ,
ਜੇ ਲੋਨ ਕਰਾਉਣਾ ਫਿਰ ਬੀਮਾ ਅਗਲੇ ਨੂੰ ਫੁੱਲ ਕਰਾਉਣਾ ਪਊਗਾ।
ਵਾਹ, ਠੀਕ।
ਇਹਦਾ ਰੇਟ Daudhar ਸਾਹਿਬ 8.25 ਲੱਖ ਰੁਪਈਆ ਜੀ।
8.25 ਲੱਖ ਰੁਪਇਆ ਰੇਟ ਆ ਬਾਈ, ਟਰੈਕਟਰ ਤੇ ਝਾਤੀ ਮਾਰ ਲਓ
ਜਮਾਂ ਨਵਾਂ ਟਰੈਕਟਰ ਹੈ, ਸ਼ੋਰੂਮ ਹੈ, ਟਾਇਰਾਂ ਤੋਂ ਤਾਂ ਅਜੇ ਤੁਹਾਡੇ ਸਾਹਮਣੇ ਬੀ ਗੱਡੀ ਦੇ ਚਾਰੇ ਹੁਣੇ ਪਵਾਏ ਬੰਦੇ ਨੇ।
ਜੀ ਜੀ ਜੀ, ਵਾਹ। ਲਓ ਜੀ,
17 ਨੰਬਰ ਤੇ ਵਿਖਾਇਆ ਹੁੰਦਾ ਵੀਰ ਜੀ ਮਾੜਾ ਜਿਹਾ ਮਗਰ, ਵੇਟ ਵੂਟ ਵੀ ਮਗਰ ਸਾਰੇ ਉਵੇਂ ਹੀ ਹੈ ਜਿਵੇਂ ਕੰਪਨੀ ਚੋਂ ਆਉਂਦਾ ਇਹ, ਉਹ ਚੀਜ਼ ਨਾਲ ਹੀ ਹੈ।
17 ਨੰਬਰ ਦੇ ਟਾਇਰ ਬਾਈ ਦਿਖਾ ਦੇ ਮਾੜਾ ਜਿਹਾ ਘੁੰਮ ਕੇ। ਓਕੇ, ਬਹੁਤ ਵਧੀਆ ਟਰੈਕਟਰ ਆ ਬਾਈ, ਦੇਖੋ ਤੁਸੀਂ। ਬਾਕੀ ਇਧਰਲੇ ਪਾਸੇ ਆ ਗਿਆ ਜੀ 56 20
ਇਹ 5620 ਹੈ ਜੀ Daudhar ਸਾਹਿਬ, ਜਮਾਂ ਨਵਾਂ ਟਰੈਕਟਰ ਹੈ ਇਹ ਵੀ ਜੀ, 2021 ਦੇ ਮਾਰ ਕੇ 2022 ਦੀ ਆਰਸੀ ਹੈ।
2 ਵੀਲ। ਰੇਟ ਕੀ ਹੈ ਜੀ ਇਹਦਾ?
ਰੇਟ ਇਹਦਾ ਸਿਰਫ 9,65,000। ਸੀਟ ਤੋਂ ਅਜੇ ਪੰਨਾ ਨਹੀਂ ਪਤਾ, ਦਿਖਾ ਦਿਓ ਬਾਈਆਂ ਨੂੰ।
ਓਕੇ, ਲਓ ਜੀ,
ਬਿਲਕੁਲ ਨਵਾਂ ਟਰੈਕਟਰ ਆ, ਉਹ ਡੈਕ ਵਿੱਚੋਂ ਕੱਢ ਲਿਆ ਉਹਨਾਂ ਨੇ ਗਾਹਕ ਨੇ, ਉਹ ਵੀ ਧੱਕੇ ਨਾਲ, ਸਪੀਕਰ ਸਪੂਕਰ ਉਵੇਂ ਲੱਗੇ ਵੇ ਸਾਰੇ।
ਓਕੇ,
ਬਿਲਕੁਲ ਓਕੇ, ਨਵਾਂ ਨੁੱਕ ਟਰੈਕਟਰ ਹੈ, ਕਿਤੇ ਰੰਗ ਪੇਂਟ ਦੀ ਜ਼ਿੰਮੇਵਾਰੀ ਹੈ ਜੀ।
ਲਓ ਜੀ,
ਜਾਂ ਕੋ ਨਾਲ ਦਾ ਟਰੈਕਟਰ ਦਾ ਮੇਰੇ ਹਿਸਾਬ ਨਾਲ ਤਕਰੀਬਨ ਇਹ ਥੋੜਾ ਹੀ ਚੱਲਿਆ ਜੀ,
ਓਕੇ ਬਾਈ ਜੀ,
985 ਘੰਟੇ ਚੱਲਿਆ ਜੀ, 985 ਘੰਟੇ ਟਰੈਕਟਰ ਚੱਲਿਆ, ਜਮਾਂ ਨਵੇਂ ਦਾ ਨਵਾਂ ਜੀ।
ਸਿਰਫ ਹੀ 985 ਘੰਟੇ। ਲਓ ਜੀ, ਲਓ ਜੀ, ਆ ਜਾਓ ਹੁਣ ਇੱਧਰਲੇ ਪਾਸੇ ਆ ਜਾਓ।
2021 ਦੇ ਮਾਰ ਕੇ 22 ਦੀ ਆਰਸੀ ਹੈ ਜੀ।
ਓਕੇ, ਇੱਧਰਲੇ ਪਾਸੇ ਹੁਣ ਇੱਧਰਲੇ ਆਹ ਸੋਨਾਲੀਕਾ ਦਿਖਾ ਦਈਏ,
ਇਹ ਦੋ ਸੋਨਾਲੀਕਾ 2060 ਮਾਡਲ ਹੈ, 60 ਹੈ ਜੀ, 2011 ਮਾਡਲ। Daudhar ਸਾਹਿਬ ਸਾਫ਼ ਵੇਖ ਲਓ ਟਰੈਕਟਰ ਦੀ ਕੰਡੀਸ਼ਨ, 11 ਮਾਡਲ ਦੇ ਸਾਹਮਣੇ ਰਿਮਾਂ ਰੁਮਾਂ ਦੇ ਦਿਖਾਈ ਬਾਈ, ਨਟਾਂ ਨੁਟਾਂ ਦੀ ਕੰਡੀਸ਼ਨ, ਰਿਮਾਂ ਦੇ ਨਟਾਂ ਦੀ ਕੰਡੀਸ਼ਨ ਵਿਖਾ ਟਰੈਕਟਰ ਦੇ ਨਾ।
2011 ਮਾਡਲ ਆ ਜੀ, ਬਹੁਤ ਵਧੀਆ ਪਿਆ
ਆ ਚੀਜ਼ਾਂ ਆ ਉਵੇਂ ਨਟ ਸਾਰਾ ਪਿਆ ਵੇਖ ਲਓ।
ਜੀ। ਓਕੇ,
ਉਹ ਪਿਛਲੇ ਰਿਮਾਂ ਦੇ ਦਿਖਾ ਕੇ ਨਟ ਨੁਟ ਉਵੇਂ ਸਾਰਾ ਟਰੈਕਟਰ ਜਮਾਂ ਹੈ ਨਹੀਂ ਵੀ ਮਾਡਲ ਹੀ 11 ਹੈ, ਬਸ ਸਭ ਕੁਝ ਐ ਉਵੇਂ ਪਿਆ ਟਰੈਕਟਰ ਸਾਰਾ ਸਾਫ਼।
ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਆ ਬਾਈ ਟਰੈਕਟਰ ਜੀ।
ਕਿਤੇ ਰੰਗ ਪੇਂਟ ਦੀ ਜ਼ਿੰਮੇਵਾਰੀ।
ਇਹ ਕਿੰਨੇ, ਇਹ 11 ਮਾਡਲ ਆ ਤੇ ਰੇਟ ਇਹਦਾ ਕੀ ਹੈ ਜੀ?
ਰੇਟ ਇਹਦਾ ਸਿਰਫ 3,75,000 ਰੁਪਈਆ ਜੀ।
3,75,000।
ਜਮਾਂ ਨਵਾਂ ਟਰੈਕਟਰ ਹੈ ਜੀ, ਬਿਲਕੁਲ ਓਕੇ।
ਜੀ।
ਇੰਜਨ ਗੇਅਰ ਦਾ ਵਾਹ ਕੇ ਤਸੱਲੀ ਕਰਕੇ ਲੈ ਜੇ, ਆਪਣੀ ਜ਼ਿੰਮੇਵਾਰੀ ਫੇਰ ਵੀ ਟਰੈਕਟਰ ਦੀ।
ਲਓ ਜੀ, 3,75,000 ਰੁਪਏ ਜੇ ਟਰੈਕਟਰ ਤੁਹਾਡਾ ਹੋ ਜਾਊਗਾ ਜੀ।
11 ਮਾਡਲ ਹੈ, 70 75 ਪੈਸੇ ਟਾਇਰ ਹੈ ਜੀ।
ਲਓ ਜੀ, ਇਧਰਲੇ ਪਾਸੇ ਫਾਰਮ ਟਰੈਕ 60।
ਫੁੱਲ ਟੌਪ ਮਾਡਲ ਹੈ ਜੀ, ਪਾਵਰ ਸਟੀਅਰਿੰਗ ਵਾਲਾ। ਅੱਗੇ ਆ ਗਿਆ ਫਾਰਮ ਟਰੈਕ 60, 2010 ਮਾਡਲ ਹੈ ਜੀ ਇਹ।
ਠੀਕ ਹੈ ਜੀ।
ਇਹ ਰਿਵਰਸ PTO ਵਾਲਾ ਹੈ ਤੇ ਡਬਲ ਕਲੱਚ ਹੈ ਜੀ।
ਠੀਕ ਆ।
ਪੂਰਾ ਸਾਫ਼ ਟਰੈਕਟਰ, ਜੈਨੂਅਨ ਹੈ, ਤੁਸੀਂ ਆਪ ਹੀ ਦੇਖ ਰਹੇ ਹੋ। 14 ਵਾਲੇ ਟਾਇਰ ਹੈ ਜੀ।
14 ਵਾਲੇ ਟਾਇਰ ਆ, ਜੈਨੂਅਨ ਟਰੈਕਟਰ ਆ, 80 ਪੈਸੇ, ਠੀਕ ਆ।
14 ਵਾਲੇ ਟਾਇਰ, 80 ਪੈਸੇ ਆ ਜੀ। ਬਿਲਕੁਲ ਇੰਜਨ ਗੇਅਰ ਦਾ ਇੱਕ ਨੰਬਰ ਟਰੈਕਟਰ ਹੈ ਜੀ ਇਹ ਵੀ।
ਓਕੇ। ਲਓ ਜੀ,
ਹਾਂਜੀ, ਇਹ 3,10,000 ਰੁਪਈਆ ਡਿਮਾਂਡ ਹੈ ਜੀ।
3 ਲੱਖ 10 ਦਾ। ਫਿਰ ਇਧਰਲੇ ਪਾਸੇ 855 ਫਿਰ।
ਅੱਗੇ 852 2017 ਮਾਡਲ ਹੈ ਜੀ।
ਠੀਕ ਹੈ ਜੀ।
2017 ਮਾਡਲ ਹੈ, ਬਿਲਕੁਲ ਓਕੇ ਟਰੈਕਟਰ ਹੈ ਜੀ, ਸਾਰਾ ਸਾਫ ਸੁਥਰਾ, ਜਮਾਂ ਨਵੇਂ ਵਰਗਾ ਟਰੈਕਟਰ ਹੈ, ਪੂਰਾ ਸਾਫ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ।
ਜੀ ਜੀ ਬਾਈ।
ਟਾਇਰ 75 80 ਪੈਸੇ ਹੈ ਜੀ।
ਓਕੇ।
ਮੰਨ ਕੇ ਰੱਖੋ 5,45,000 ਰੁਪਏ ਦਾ ਜੀ।
5,45,000। ਜੇ ਕਿਸੇ ਨੇ ਮੰਨ ਕੇ ਚੱਲੋ ਜਿਵੇਂ ਆਹ ਸੋਨਾਲੀਕਾ ਟਰੈਕਟਰ ਆ, ਇਹਤੇ ਤਾਂ ਫੁੱਲ ਹੀ ਲੋਨ ਤੁਸੀਂ ਕਹਿੰਦੇ ਹੋ ਜਾਊ ਜੀ।
ਇਹ 2021 ਮਾਡਲ ਹੈ Daudhar ਸਾਹਿਬ। ਟਾਇਰ ਟੂਰ ਸਭ ਕੋ ਨਾਲ ਦਾ, ਅਗਲੇ ਟਾਇਰ 80 ਪੈਸੇ ਉਹ ਮਗਰਲੇ ਟਾਇਰ ਅੱਧੇ ਆ।
ਓਕੇ ਜੀ।
ਬਿਲਕੁਲ ਛਤਰੀ ਫਾਈਬਰ ਹੁੱਡ ਲੱਗੀ ਵੀ ਆ ਤੇ ਓਕੇ ਟਰੈਕਟਰ ਹੈ ਜੀ, ਜਮਾਂ ਨਵੇਂ ਦਾ ਨਵਾਂ।
ਠੀਕ ਆ।
ਹੈ ਤੇ ਕਲੱਚ ਤੂੰ ਕਿਸੇ ਨੂੰ ਚਾਬੀ ਨਹੀਂ ਲੱਗੀ।
ਠੀਕ ਆ।
ਚੱਲਿਆ ਕੱਲੀ ਵਾਹੀ ਤੇ ਨਹੀਂ, ਕਿਰਾਏ ਤੇ ਜ਼ਿਆਦਾ ਚੱਲਦੇ ਆ ਇਹ।
ਓਕੇ ਓਕੇ ਓਕੇ।
ਕੱਲੀ ਵਾਹੀ ਤੇ 52 HP ਹੈ ਇਹ ਜੀ, ਜਿਹੜਾ RX 50 ਆਉਂਦਾ।
52 HP ਆ, ਕੱਲੀ ਵਾਹੀ ਤੇ ਚੱਲਿਆ ਹੋਇਆ।
ਕੱਲੀ ਵਾਹੀ ਤੇ ਜ਼ਿਮੀਂਦਾਰਾ ਟਰੈਕਟਰ ਚੱਲਿਆ ਹੋਇਆ ਜੀ।
ਲਓ ਜੀ।
ਬਿਲਕੁਲ ਓਕੇ ਟਰੈਕਟਰ ਹੈ ਜੀ।
ਜੀ ਜੀ।
2021 ਮਾਡਲ ਹੈ ਜੀ। ਇਹ 4,80,000 ਦਾ ਟਰੈਕਟਰ ਹੈ ਜੀ।
4,80,000 ਦਾ,
4,75,000 ਦਾ ਲੋਨ ਕਰਾ ਦੂੰਗਾ।
4,75,000 ਦਾ ਲੋਨ ਹੋ।
ਕੱਲਾ ਖਰਚਾ ਦੇ ਜੇ ਯਾਰ ਬਸ, ਕੱਲਾ ਖਰਚਾ ਦੇ ਦੇ ਲੋਨ ਦਾ ਤੇ ਆਪਾਂ ਟਰੈਕਟਰ ਅਗਲੇ ਨੂੰ ਦੇ ਦਿਆਂਗੇ।
ਓਕੇ। ਲਓ ਜੀ, ਜੇ ਕਿਸੇ ਨੇ ਟਰੈਕਟਰ ਮੰਨ ਕੇ ਚੱਲੋ ਕਿਰਾਏ ਤੇ ਟਰੈਕਟਰ ਲੈਣਾ ਕਿਸੇ,
ਹਾਂ, ਸਿਬਲ ਕਾਰਡ ਸਹੀ ਹੋਵੇ ਬੰਦੇ ਦਾ। ਕਿਰਾਏ ਤੇ ਲੈਣਾ ਦੇਵਾਂਗੇ ਜੀ Daudhar ਸਾਹਿਬ, ਮਿਲ ਜਾਂਦਾ ਜੀ।
ਕਿਰਾਏ ਤੇ ਹੀ ਮਿਲ ਜਾਂਦਾ ਟਰੈਕਟਰ, ਬੰਦਾ ਭਰੋਸੇ ਵਾਲਾ ਹੋਵੇ।
ਹਾਂ, ਉਹ ਬੰਦਾ ਆਪਣਾ ਜ਼ਿੰਮੇਵਾਰ ਹੋਵੇ, ਕੋਈ ਜਾਣ ਪਛਾਣ ਕੱਢ ਕੇ ਤੇ ਆਪਾਂ ਦੇ ਦਿਆਂਗੇ ਜੀ, ਕੋਈ ਚੱਕਰ ਨਹੀਂ, ਜਾਇਜ਼ ਕਿਰਾਇਆ ਜੀ।
ਠੀਕ ਆ। ਵਾਹ ਜੀ। ਇਧਰਲੇ ਪਾਸੇ 855 ਪੁਰਾਣਾ ਮਾਡਲ,
ਇਹ ਆਪਾਂ ਵਿੱਚ ਕੱਟਿਆ 2094 ਮਾਡਲ ਹੈ ਜੀ ਇਹ।
ਇਹ 1994 ਮਾਡਲ।
94 ਮਾਡਲ ਹੈ, ਵਧੀਆ ਟਰੈਕਟਰ ਹੈ ਜੀ। ਇੰਜਨ ਗੇਅਰ ਦਾ ਇੱਕ ਨੰਬਰ ਹੈ, ਗ੍ਰੇਡ ਦੀ ਬੰਦੇ ਨੇ ਗਾਰੰਟੀ ਦਿੱਤੀ, ਸਾਰਾ ਕੰਮ ਕਰਾਇਆ 30 35 ਹਜ਼ਾਰ ਲਾ ਕੇ।
ਓਕੇ।
ਪੂਰਾ ਇੰਜਨ ਗੇਅਰ ਦਾ ਵਧੀਆ, ਟਾਇਰ ਤਾਂ ਤੁਹਾਡੇ ਸਾਹਮਣੇ 40 ਕੁ ਪੈਸੇ ਆ, ਘਸੇ ਆ, 30 35 ਪੈਸੇ।
ਜੀ ਜੀ ਜੀ।
ਇਹ 1,35,000 ਦਾ ਜੀ ਸਿਰਫ।
1,35,000। ਲਓ
94 ਮਾਡਲ 855, ਵਧੀਆ ਟਰੈਕਟਰ ਹੈ ਜੀ, ਪੂਰਾ 6 ਝਰੀ ਕਰਿਆ ਹੋਇਆ ਜੀ।
ਜੀ ਜੀ। ਓਕੇ। ਜਿਵੇਂ ਕਿਸੇ ਛੋਟੇ ਜ਼ਿਮੀਂਦਾਰ ਨੂੰ ਚਾਹੀਦਾ ਹੋਵੇ।
ਛੋਟੇ ਜ਼ਿਮੀਂਦਾਰ ਨੇ ਨਾ ਵਧੀਆ ਟਰੈਕਟਰ ਹੈ ਜੀ, ਇੰਨੇ ਨੇ 735 ਨਹੀਂ ਹੋਣਾ ਹੁਣ, ਤੁਸੀਂ ਆਪ ਹਿਸਾਬ ਲਾ ਲਓ, ਆਪਾਂ 855 ਡਬਲ ਕਲੱਚ ਟਰੈਕਟਰ ਹੈ ਜੀ।
ਉਹ ਜੀ ਜੀ, ਸਹੀ ਗੱਲ। ਲਓ ਜੀ, ਇਧਰਲੇ ਪਾਸੇ 855 ਨਵਾਂ।
855 2016 ਮਾਡਲ ਹੈ ਜੀ।
ਲਓ ਜੀ,
16 ਦੇ ਟਾਇਰਾਂ ਵਾਲਾ Daudhar ਸਾਹਿਬ ਇਹ।
16 ਮਾਡਲ ਹੈ, 16 ਦੇ ਟਾਇਰ ਆ ਜੀ।
16 ਦੇ 16 ਦੇ ਟਾਇਰਾਂ ਵਾਲਾ। ਅਗਲੇ ਟਾਇਰ 80 85 ਪੈਸੇ ਆ, ਪਿਛਲੇ ਟਾਇਰ 60 65 ਪੈਸੇ ਆ।
ਪਿਛਲੇ ਟਾਇਰ ਹੈਗੇ 60 65।
ਪੂਰਾ ਸਾਰਾ ਜੈਨੂਅਨ ਟਰੈਕਟਰ ਹੈ ਵੀ ਜੀ, ਕਿਤੋਂ ਖੁੱਲਿਆ ਖੱਪਿਆ ਨਹੀਂ, ਬਿਲਕੁਲ ਇੰਜਨ ਗੇਅਰ ਦਾ ਇੱਕ ਨੰਬਰ ਟਰੈਕਟਰ ਹੈ ਜਿਹਨੂੰ ਕਹਿੰਦੇ ਹੁੰਦੇ ਆ ਜੀ।
ਠੀਕ ਆ। ਲਓ ਜੀ, ਟਰੈਕਟਰ ਦੀ ਕੰਡੀਸ਼ਨ ਬਾਈ ਚੈੱਕ ਕਰੀ ਚਲੋ ਨਾਲ ਦੀ ਨਾਲ।
ਬੁੱਲ ਵੇ ਕਿਸੇ ਨਟ ਨੁੱਟ ਨੂੰ ਇਦਾਂ ਹੀ ਚਾਬੀ ਨਹੀਂ ਲੱਗੀ, ਲਿਫਟ ਲੁਫਟ ਪੰਪ ਕਿਸੇ ਨੂੰ ਵੀ ਯਾਰ ਦੇਣੀ, ਜਮਾ ਨਵੇਂ ਵਰਗਾ ਟਰੈਕਟਰ Daudhar ਸਾਹਿਬ।
ਇਹਦਾ ਇਹ ਕਿੰਨੇ ਦਾ ਮਿਲ ਜੂ? ਇਹ
ਇਹ 5.25 ਲੱਖ ਦਾ ਹੀ 16 ਮਾਡਲ ਹੈ ਜੀ, 16 ਦੇ ਟਾਇਰਾਂ ਆ।
5.25 ਲੱਖ ਦਾ ਇਹ ਟਰੈਕਟਰ ਮਿਲ ਜੂਗਾ ਜੀ।
ਇਧਰੋਂ ਵੀ ਦਿਖਾ ਦਿਓ ਬਾਡੀ ਲਾਈਨ ਦੀ ਕੰਡੀਸ਼ਨ ਵੀਰੇ।
ਦਿਖਾ ਦੀ ਬਾਈ ਨੇੜੇ ਜਾ ਕੇ, ਕੰਡੀਸ਼ਨ ਸਾਰੀ ਦਿਖਾ ਦੇ ਟਰੈਕਟਰ ਦੀ ਵੀ ਕਿਹੋ ਜੀ ਕੰਡੀਸ਼ਨ ਦੇ ਵਿੱਚ ਪਿਆ ਜੀ।
ਬਿਲਕੁਲ ਅਗਲੇ ਗਾਹਕ ਨੂੰ ਮੁੜ ਕੇ ਹੀ ਨਹੀਂ ਵਾਟੋਂ ਆਉਣਾ ਹੁੰਦਾ। ਇੱਕ ਆਪਣੀ ਇਹ ਬੇਨਤੀ ਹੈ ਸਰੋਤਿਆਂ ਨੂੰ ਵੀ ਵੀਰ ਬਣ ਕੇ ਨਾ ਫੋਟੋ ਦਾ ਬਾਹਲਾ ਕਰਦੇ ਯਾਰ, ਵੀ ਫੋਟੋ ਅਸੀਂ ਕਿੰਨੇ ਕੁ ਬੰਦੇ ਨੂੰ ਪਾਈਏ।
ਜੀ,
ਹੁਣ ਵੀਡੀਓ ਵੇਖ ਲਓ, ਆਪਾਂ ਵੀਡੀਓ ਤੇ ਸਾਰੀ ਕੰਡੀਸ਼ਨ ਤਾਂ ਦਿਖਾ ਰਹੇ ਹਾਂ ਵੀ ਆਪਣੇ ਟਰੈਕਟਰ ਰਫ ਨਹੀਂ ਚੱਲਣ ਦੇ, ਆਪਾਂ ਇੱਕ ਕਿਰਾਏ ਤੇ ਚੱਲਿਆ ਟਰੈਕਟਰ ਨਹੀਂ ਲੈਂਦੇ, ਆਪਣੇ ਟਰੈਕਟਰ ਜ਼ਿਮੀਂਦਾਰਾਂ ਚੱਲੇ ਹੁੰਦੇ ਆ।
ਸਹੀ ਗੱਲ ਆ ਜੀ। ਜੀ ਜੀ
ਇਹ ਨਹੀਂ ਵੀ ਟਰਾਲੀ ਦੇ ਭੰਨੇ ਹੋਣਗੇ, ਰੰਗ ਪੇਂਟ ਕਰੇ ਹੋਣਗੇ, ਚੀਜ਼ਾਂ ਬਦਲੀਆਂ ਹੋਣਗੀਆਂ, ਉਹ ਕੰਮ ਆਪਣੇ ਕੋਲੇ ਹੈ ਨਹੀਂਗਾ ਜੀ।
ਜੀ ਜੀ।
ਆਪਣੇ ਕੋਲ ਜਿਹੜੀ ਚੀਜ਼ ਦੱਸਾਂਗੇ ਉਹੀ ਨਿਕਲੂਗਾ। ਜਿਹੜੇ ਬੰਦੇ ਆਪਣੇ ਨਾਲ ਜੁੜੇ ਉਹਨਾਂ ਨੂੰ ਪਤਾ ਉਹਦਾ ਬਿਨਾਂ ਵੇਖੇ ਟਰੈਕਟਰ ਮੰਗਾ ਲੈਂਦੇ ਆ ਜੀ।
ਓਕੇ। ਜੀ ਜੀ ਜੀ।
ਹਾਂ, ਅੱਗੇ ਇਹ 3630 2014 ਮਾਡਲ, ਕਾਪੀ 15 ਦੀ ਹੈ ਜੀ, ਸੁਪਰ ਹੈ ਜੀ ਇਹ, 3 ਸਪੀਡ ਟੌਪ ਮਾਡਲ, ਡਬਲ ਡਿਸਟ੍ਰੀਬਿਊਟਰ ਵਾਲਾ।
ਬਾਕੀ ਆ 3630 ਆ ਗਿਆ ਜੀ। ਓਕੇ।
ਟਾਇਰ ਬਿਲਕੁਲ ਤੁਹਾਡੇ ਸਾਹਮਣੇ BKT ਦੇ ਜਮਾਂ ਨਵੇਂ ਪਾਏ ਵੇ ਆ ਮਗਰਲੇ, ਅਗਲੇ ਵੀ MRF ਦੇ ਨਵੇਂ ਆ ਜੀ।
BKD ਦੇ ਜਮਾ ਨਵੇਂ। ਠੀਕ ਹੈ ਜੀ।
ਫੁੱਲ ਚੰਗਾ ਟਰੈਕਟਰ ਹੈ ਜੀ, ਬਿਨਾਂ ਰੰਗ ਪੇਂਟ ਤੋਂ ਪੂਰਾ ਚੰਗਾ ਜੈਨੂਅਨ ਟਰੈਕਟਰ ਹੈ ਜੀ, ਬਿਲਕੁਲ ਨਵਾਂ ਨੁੱਕਾ, ਇੰਜਨ ਗੇਅਰ ਦਾ ਵਾਹ ਕੇ ਤਸੱਲੀ ਕਰਕੇ ਲੈ ਜੀ।
ਓਕੇ।
ਹੁਣ ਤੁਸੀਂ ਹਿਸਾਬ ਲਾ ਲਓ 70,000 ਦੇ ਟਾਇਰ ਹੀ ਹੈ, BKT commander ਤੇ ਜਮਾਂ ਨਵੇਂ ਆ, ਤੁਹਾਡੇ ਸਾਹਮਣੇ ਦੇਖ ਲਓ।
ਹੂੰ ਜੀ।
ਹਾਂ, ਬਿਲਕੁਲ ਇਹ ਤੁਹਾਡੇ ਵਾਸਤੇ ਹੈ ਜੀ, ਆਪਣੇ ਸਰੋਤਿਆਂ ਵਾਸਤੇ 4,75,000 ਦਾ ਲੈਣ ਦੇਣ ਵਾਲਾ ਰੇਟ ਹੈ ਜੀ ਸਿਰਫ।
4,75,000।
ਹੁਣ ਤੁਸੀਂ 70-75,000 ਦੇ ਟਾਇਰ ਹੈ ਤੇ 15 ਮਾਡਲ ਟਰੈਕਟਰ ਹੈ, ਸੁਪਰ ਹੈ।
ਓਕੇ, ਵਾਹ ਜੀ।
ਹਾਂ, ਟੌਪ ਵਾਲਾ 5310 2010 ਮਾਡਲ ਹੈ ਜੀ, ਬਿਲਕੁਲ ਵਧੀਆ ਟਰੈਕਟਰ ਹੈ, ਟੌਪ ਵਾਲਾ ਮਾਡਲ ਹੈ ਜੀ।
ਫੇਰ ਆ ਗਿਆ 5310 ਇੱਧਰ। ਓਕੇ
ਖੁੱਲਦਾ ਹਿੱਸਾ ਵੀ ਇਹਦਾ ਖੁੱਲਦਾ, ਡਬਲ PTO double distributor ਹੈ, 70-75 ਪੈਸੇ ਟਾਇਰ ਹੈ ਜੀ, ਪੂਰਾ ਸਾਫ ਟਰੈਕਟਰ ਹੈ, ਜੈਨੂਅਨ ਫੁੱਲ ਵਧੀਆ ਜੀ, 2010 ਮਾਡਲ ਹੈ ਜੀ।
ਜੀ। ਜੀ। ਓਕੇ, ਠੀਕ ਆ। ਇਹਦੀ
ਇਹ ਬਦੌਰ ਸਾਹਿਬ ਆਪਾਂ 5,15,000 ਰੁਪਏ ਦਾ 10 ਮਾਡਲ ਹੈ ਜੀ।
5,15,000 ਦਾ ਇਹ ਤੁਹਾਨੂੰ ਟਰੈਕਟਰ।
ਹਾਂ, ਪੂਰਾ ਚੰਗਾ ਟਰੈਕਟਰ ਹੈ ਜੀ, ਫੁੱਲ, ਭਾਵੇਂ ਵਾਹ ਕੇ ਤਸੱਲੀ ਕਰਕੇ ਲੈ ਜੀ, ਆਪਣੀ ਜ਼ਿੰਮੇਵਾਰੀ।
ਲਓ ਜੀ ਇੱਧਰ ਜੀ। ਆ 855।
ਇਹ ਵੇਖ ਲਓ ਤੁਸੀਂ, 99 ਮਾਡਲ ਟਰੈਕਟਰ ਹੈ ਜੀ, 99 ਮਾਡਲ ਹੈ, ਕਿਤੋਂ ਗਲਿਆ ਨਹੀਂ ਟਰੈਕਟਰ, ਵੇਖੋ ਦਿਖਾਓ, ਸਾਰਾ ਜੈਨੂਅਨ ਟਰੈਕਟਰ ਹੈ ਇਹ ਵੀ।
ਟਰੈਕਟਰ ਦਿਖਾ ਬਾਈ ਸਾਰਾ ਵਧੀਆ, ਰੰਗ ਪੇਂਟ ਦਾ ਓਕੇ ਪਿਆ,
ਟਰੈਕਟਰ ਸਾਰਾ ਚੰਗੀ ਤਰ੍ਹਾਂ ਦਿਖਾ, ਸਾਰਾ ਸਾਫ਼ ਟਰੈਕਟਰ ਹੈ। ਰੰਗ ਤਾਂ ਚਲੋ ਉੱਤੋਂ ਤਾਂ ਫਿੱਕਾ ਜਿਹਾ ਹੋ ਗਿਆ, ਪਰ ਕਿਸੇ ਪਾਸ ਰਿਮਾਂ ਨਾਲ ਦੇਖ ਲੈ ਤੂੰ, ਟਰੈਕਟਰ ਇੱਦਾਂ ਆ ਗਿਆ, ਅੱਧੇ ਟਾਇਰ ਹੈ, ਰਿਮਾਂ ਨਾਲ ਟਰੈਕਟਰ ਦੀ ਵੇਖ ਕੰਡੀਸ਼ਨ ਤੂੰ, ਕਿਤੋਂ ਮਗਰਾੜ ਵੀ ਸਾਲੇ ਦਾ ਗਲਿਆ ਹੋਵੇ ਆਪਾਂ ਜ਼ਿੰਮੇਵਾਰ ਹਾਂ।
ਕਿਸੇ ਪਾਸੇ ਜੰਗਾਲ ਜੰਗੂਲ ਕਿਤੇ ਨਹੀਂ ਲੱਗਿਆ ਕੁਛ ਨਹੀਂ। ਹਾਂ, ਵਧੀਆ ਪਿਆ।
ਦੇਖੋ ਕਿਤੋਂ ਐਡਾ ਸਾਫ਼ ਟਰੈਕਟਰ ਸੁਥਰਾ, ਪੂਰਾ ਚੰਗਾ, ਇੰਜਨ ਗੇਅਰ ਦਾ ਵੀ ਇੱਕ ਨੰਬਰ ਹੈ।
ਲਓ ਜੀ, ਬਹੁਤ ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਆ ਬਾਈ
ਉਹ ਬੰਦਾ ਕਹਿੰਦਾ ਵੀ ਵਾਹ ਕੇ, ਉਹ ਤਾਂ ਆਪਣੇ ਤੋਂ 22 ਮਾਡਲ ਲੈ ਗਏ ਬਾਈ ਹੁਣੀ, ਇੰਜਨ ਗੇਅਰ ਦਾ ਵਾਹ ਕੇ ਤਸੱਲੀ, ਡੈਕ ਤੱਕ ਵੀ ਚੱਲਦਾ ਬਲੂਟੁੱਥ ਤੇ, ਪੂਰਾ ਇੱਕ ਨੰਬਰ ਟਰੈਕਟਰ ਆ ਯਾਰ।
ਜੀ।
ਜਿਹਨੇ ਬੰਦੇ ਨੇ ਵਾਹੀ ਕਰਨੀ ਨੇ, 6 ਝਰੀ ਇਹ ਵੀ ਵਿਖਾ ਦੇ ਬਾਈ, 6 ਝਰੀ ਕਰਿਆ ਹੋਇਆ, ਬਾਹਰ ਲੈਫਟ ਪੰਪ ਹੈ, ਓਕੇ ਟਰੈਕਟਰ ਹੈ, ਭਾਵੇਂ 20 ਕਿੱਲਿਆਂ ਦੀ 30 ਦੀ ਵਾਹੀ ਕਰ ਲੇ ਬੰਦਾ, ਆਪਾਂ ਜ਼ਿੰਮੇਵਾਰਾਂ ਜੀ ਟਰੈਕਟਰ ਤੇ ਪੈਸਾ ਲੱਗ ਜੇ ਕੋਈ।
ਓਕੇ, ਠੀਕ ਆ। ਓਕੇ,
ਪੂਰਾ ਚੰਗਾ ਟਰੈਕਟਰ ਹੈ ਜੀ, ਇੱਕ ਨੰਬਰ ਦਾ ਉਧਰ ਸਾਹਿਬ।
ਲਓ ਜੀ,
ਇਹ ਰੇਟ ਸਿਰਫ ਇਹਦਾ ਲੈਣ ਦੇਣ ਵਾਲਾ ਰੇਟ ਹੈ ਜੀ, 1,75,000 ਰੁਪਈਆ ਲੈਣ ਦੇਣ ਵਾਲਾ ਰੇਟ ਹੈ ਜੀ।
1,75,000। ਲਓ ਜੀ, ਇੱਧਰਲੇ ਪਾਸੇ XT ਆ ਗਿਆ ਜਿਵੇਂ।
XT ਆ ਗਿਆ 44 20 ਦੇ ਮਾਰ ਕੇ, 21 ਦੀ ਕਾਪੀ ਹੈ ਜੀ, ਪੂਰਾ ਵਧੀਆ ਟਰੈਕਟਰ ਹੈ ਜੀ, ਇਹ ਵੀ ਜੈਨੂਅਨ ਸਾਰਾ ਸਾਫ ਸੁਥਰਾ, ਬਿਲਕੁਲ ਇੱਕ ਨੰਬਰ ਹੈ ਜੀ।
ਓਕੇ ਜੀ।
ਟਾਇਰ ਮਗਰਲੇ 60-65 ਪੈਸੇ ਹੈ ਜੀ, ਨਾਲ ਦੇ ਹੀ ਹੈ ਟਰੈਕਟਰ ਦੇ, ਸਾਰਾ ਟਰੈਕਟਰ ਜੈਨੂਅਨ ਹੀ ਹੈ ਜੀ ਜਿੰਨਾ ਹੈਗਾ।
ਜੀ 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 ਜੀ, ਠੀਕ ਆ।
2021 ਦੇ ਮਾਰ ਕੇ 20 ਦੇ ਮਾਰ ਕੇ, ਕਾਪੀ 21 ਦੀ ਹੈ।
ਇਹਦਾ ਕੀ ਮੰਗ ਇਹਦੀ?
ਇਹਦਾ 5,85,000 ਰੁਪਈਆ ਜੀ।
5,85,000 ਰੁਪਏ ਡਿਮਾਂਡ ਕਰਦੇ ਆ।
ਹਾਂ, ਛਤਰੀ ਲਾ ਦਾਂਗੇ, ਨਵੀਂ ਛਤਰੀ ਲਾਉਣੀ ਅਸੀਂ ਲਾ ਦਿੰਦੇ ਆ ਜੀ।
ਅੱਛਾ, ਛਤਰੀ ਲੱਗ ਜੂਗੀ, ਠੀਕ ਆ, ਛਤਰੀ ਵਿੱਚ ਹੀ ਲੱਗ।
ਹਾਂ, ਬਿਲਕੁਲ ਓਕੇ ਟਰੈਕਟਰ ਹੈ ਜੀ, ਇਧਰੋਂ ਵੀ ਵਿਖਾ ਦੇ ਬਾਈ ਦੱਸਣ, ਸਾਰਾ XT ਹੈ ਜੀ।
ਲਓ ਵੀ ਟਰੈਕਟਰ ਦਿਖਾ ਦੀ ਬਾਈ, ਵਧੀਆ ਪਿਆ।
ਹਾਂ, XT ਘੱਟ ਮਿਲਦਾ ਜੀ ਇਹ।
ਠੀਕ ਆ। ਤੇ ਜਿਵੇਂ ਹੁਣ ਟਰੈਕਟਰ ਤੁਹਾਡੇ ਕੋਲ ਜਿੰਨੇ ਵੀ ਆ, ਕੋਈ ਖਰੀਦਦਾ ਤੇ ਕਾਗਜ਼ ਪੱਤਰ ਓਕੇ ਮੌਕੇ ਤੇ ਮਿਲ ਜਾਣਗੇ?
ਓਕੇ ਬਿਲਕੁਲ ਜੀ। ਹਾਂ, ਮੰਨ ਲਓ ਜੇ ਹਰਿਆਣਾ ਨੰਬਰ ਖਰੀਦਦਾ, ਉਹਦੀ NOC ਤੇ ਲੱਗ ਜਾਂਦਾ ਜੀ 15-20 ਦਿਨ, ਕਿਉਂ ਉੱਥੋਂ ਕਟਾਉਣੀ ਪੈਂਦੀ ਗਾਹਕ ਦੇ ਨਾਂ ਦੀ, ਉਹ ਤੇ ਲੱਗ ਜਾਂਦਾ, ਤੇ ਦੂਜਿਆਂ ਦੀ ਤਾਂ ਆਪਣੇ ਕੋਲੇ ਕੋਲੇ ਹੁੰਦੇ ਕਾਗਜ਼ ਪੱਤਰ ਸਾਰੇ।
ਠੀਕ ਆ ਠੀਕ ਆ। ਬਾਕੀ NOC ਜ਼ਿੰਮੇਵਾਰੀ ਇਹਨਾਂ ਦੀ ਆ ਬਾਈ ਜੀ।
ਬਿੱਲ ਫੁੱਲ ਜੀ ਜ਼ਿੰਮੇਵਾਰੀ, ਜਿੰਨਾ ਚਿਰ ਨੰਬਰ ਨਹੀਂ ਲੱਗਦਾ ਓਨਾ ਚਿਰ ਆਪਣੀ ਜ਼ਿੰਮੇਵਾਰੀ ਹੈ।
ਜੀ, ਵਾਹ ਜੀ
ਕੱਲ ਨੂੰ ਨੰਬਰ ਨਾ ਲੱਗੇ ਤਾਂ ਵੀ ਬੈਠੇ ਆ ਜੀ। ਐ ਨਹੀਂ ਵੀ ਆਪਾਂ ਇੱਕ ਵਾਰੀ ਟਰੈਕਟਰ ਦੇ ਤਾਂ ਮੁੜ ਕੇ ਗਾਹਕ ਦੀ ਗੱਲ ਨਹੀਂ ਸੁਣਨੀ, ਉਹ ਕੰਮ ਨਹੀਂ ਹੋਊਗਾ।
ਵਾਹ ਜੀ
ਅਸੀਂ ਤਾਂ ਆਪ ਅਗਲੇ ਨੂੰ ਫੋਨ ਕਰਕੇ ਪੁੱਛਦੇ ਹਾਂ ਬਈ ਨਾ ਕਰਾ ਲਿਆ ਤੂੰ, ਜੇ ਕੋਈ ਦਿੱਕਤ ਹੈ ਸਾਨੂੰ ਦੱਸ, ਸਾਡੇ ਥਾਂ ਥਾਂ ਦੇ ਬੰਦੇ ਬੈਠੇ।
ਜੀ ਜੀ, ਵਾਹ ਜੀ।
ਆਹ ਟਰੈਕਟਰ ਹੈਗਾ Daudhar ਸਾਹਿਬ 17 ਮਾਡਲ, 17 ਮਾਡਲ ਹੀ ਇਕੱਲਾ 17, ਨਾਲ ਦੇ ਟਾਇਰ 80 ਪੈਸੇ ਟਰੈਕਟਰ ਦੇ, ਸਾਰਾ ਜੈਨੂਅਨ, ਹਜੇ ਕਲੱਚ ਇਹਦਾ ਵੀ ਨਹੀਂ ਖੁੱਲਿਆ ਵੀਰ, ਟਾਇਰ ਸਭ ਕੁਝ ਨਾਲ ਦਾ ਜੀ, ਇਹਦਾ ਕਲੱਚ ਤੱਕ ਇਹਦਾ ਖੁੱਲਿਆ ਨਹੀਂ ਅਜੇ ਤਾਈਂ, ਇਕੱਲੀ ਸਿਰਫ ਖਰਾਬ ਸੀ, ਉਹਦੀ ਸਰਵਿਸ ਕਰਾਉਣੀ ਦਿੱਤੀ ਵੀ ਹੈ।
17 ਮਾਡਲ। ਓਕੇ, ਟਾਇਰ ਨਾਲ ਦੀ ਇਹਦੇ। ਜੀ।
ਸਭ ਕੁਝ ਨਾਲ ਦਾ ਟਰੈਕਟਰ ਦਾ ਕੰਡੀਸ਼ਨ ਵੇਖ ਤੂੰ, ਕਿਤੇ ਕਲੱਚ ਨਾੜ ਨੂੰ ਚਾਫੀ ਲੱਗੀ ਹੋਈ ਜ਼ਿੰਮੇਵਾਰੀ।
ਓਕੇ,
ਨਵਾਂ ਨੁੱਕ ਟਰੈਕਟਰ ਆ ਜੀ, ਪਾਵਰ ਪਲੱਸ ਵਾਲਾ 58 HP ਚ ਆਉਂਦਾ ਜੀ ਇਹ, 16 ਟਾਇਰਾਂ 'ਚ, ਵੇਟ ਬੂਟ ਰਿਮਾਂ ਨੂੰ ਆਉਂਦੇ।
ਵਾਹ ਜੀ। ਜੀ ਜੀ,
ਜਮਾਂ ਨਵਾਂ ਟਰੈਕਟਰ ਆ ਜੀ, ਸਾਰਾ ਜਮਾਂ ਨਵਾਂ ਦਾ ਨਵਾਂ ਟਰੈਕਟਰ ਮੰਨ ਕੇ ਚੱਲੋ ਜੀ।
ਸਟਿੱਕਰ ਵੀ ਬਾਈ ਉਵੇਂ ਪਏ ਆ, ਦੇਖੋ ਤੁਸੀਂ ਕਿੰਨੀ ਘੈਂਟ ਗੱਲਬਾਤ।
ਸਾਰੇ ਆ ਰਿਮਾਂ ਦੇ ਵਿੱਚ ਵੇਖੀਆਂ, ਮਗਰਾੜਾਂ ਦੇ ਵਿੱਚ ਸਟਿੱਕਰਾਂ ਲੱਗੇ ਹੋਏ ਉਵੇਂ ਟਰੈਕਟਰ, ਸਾਰਾ ਜਮਾਂ ਨਵਾਂ ਟਰੈਕਟਰ, ਸਾਰਾ 2200 ਘੰਟਾ ਚੱਲਿਆ ਹੋਇਆ ਵੀ ਜੈਨੂਅਨ, ਸਿਰਫ 2200 ਘੰਟਾ ਚੱਲਿਆ ਟਰੈਕਟਰ, ਜਮਾਂ ਨਵੇਂ ਦਾ ਨਵਾਂ।
ਇਧਰਲੇ ਪਾਸੇ ਸਟਿੱਕਰ ਦੇਖੋ ਲੱਗੇ ਹੋਏ ਸਾਰਾ, ਇਹ ਵੀ 2200 ਘੰਟਾ। ਲਓ ਜੀ, ਨਵੇਂ ਵਰਗਾ ਟਰੈਕਟਰ ਆ ਬਾਈ, ਨਵੇਂ ਵਰਗਾ ਕੀ ਨਵਾਂ ਹੀ ਆ ਇੱਕ ਹਿਸਾਬ ਦਾ ਜੀ।
ਹਾਂਜੀ, ਨਵਾਂ ਹੀ ਹੈ, ਬਿਲਕੁਲ ਨਵਾਂ ਜੀ, ਟੌਪ ਵਾਲਾ ਮਾਡਲ ਹੈ ਜੀ ਇਹ, 60 ਜਿੰਨਾ ਹੀ ਕੰਮ ਕਰਦਾ ਜੀ ਇਹ ਤੇਲ ਦੇ।
ਜੀ, ਇਹਦੀ ਕੀ ਡਿਮਾਂਡ ਹੈ ਜੀ?
ਇਹਦੀ 5.25 ਲੱਖ ਰੁਪਈਆ ਡਿਮਾਂਡ ਹੈ ਜੀ।
5.25 ਲੱਖ ਰੁਪਏ।
ਪਾਵਰ ਪਲੱਸ ਚ ਆ ਗਿਆ, 58 HP ਚ 60 ਜਿੰਨਾ ਕੰਮ ਕਰੂਗਾ ਜੀ।
ਲਓ ਜੀ, ਹੁਣ ਟਰੈਕਟਰ ਐਂ ਲਾ ਸਮਝੋ ਵੀ ਮੁੱਕ ਗਏ ਆ। ਇੱਧਰ ਟਰੈਕਟਰ ਖੜੇ ਆ ਚਾਰ, ਇਹਦੇ ਹੋਰ ਮਗਰ ਖੜੇ ਆ। ਇਧਰਲੇ ਪਾਸੇ 855 ਹੀ ਫੇਰ ਆ, 855 ਬਹੁਤ ਖੜੇ ਆ।
855 ਆਪਣੇ ਕੋਲੇ ਕਾਫੀ ਹੁੰਦੀ, 850 ਸਾਡਾ ਇੱਕ ਅਜੇ ਬਾਹਰ ਗਿਆ ਹੋਇਆ, 12 ਮਾਡਲ XM ਆਉਂਦਾ ਨਾ ਜਿਹੜਾ,
ਓਕੇ, ਠੀਕ ਹੈ ਜੀ। ਇਹਦਾ ਕੀ ਸਿਸਟਮ ਆ?
ਇਹ 2015 ਮਾਡਲ ਹੈ ਜੀ। ਇਹ ਵੀ ਟਰੈਕਟਰ ਪੂਰਾ ਸਾਫ ਸੁਥਰਾ ਹੈ, ਸਾਰਾ ਜੈਨੂਅਨ ਟਰੈਕਟਰ ਹੈ ਜੀ।
ਓਕੇ
2015 ਮਾਡਲ ਹੈ ਜੀ, 70 75 ਪੈਸੇ ਟਾਇਰ ਹੈ।
ਜੀ,
ਇਹ ਸਿਰਫ 4,95,000 ਰੁਪਏ ਦਾ ਜੀ।
4,95,000 ਦਾ ਤੁਹਾਨੂੰ ਇਹ ਟਰੈਕਟਰ ਮਿਲ ਜੂਗਾ ਜੀ।
15 ਮਾਡਲ ਟੌਪ ਵਾਲਾ, ਡਿਸਟ੍ਰੀਬਿਊਟਰ ਵਾਲਾ, ਜਮਾਂ ਵਧੀਆ ਇੱਕ ਨੰਬਰ ਟਰੈਕਟਰ, ਵਾਹ ਕੇ ਇੰਜਨ ਗੇਅਰ ਦੀ ਫੁੱਲ ਗਾਰੰਟੀ ਮੇਰੀ, 6 ਮਹੀਨੇ ਵਾਲੇ ਬੰਦਾ ਤਾਂ ਵੀ ਬੈਠੇ ਆ।
ਓਕੇ, ਇੰਜਨ ਗੇਅਰ ਦੀ ਫੁੱਲ ਗਾਰੰਟੀ। ਵਾਹ, ਲਓ ਜੀ, ਬਿਲਕੁਲ ਨਵੇਂ ਵਰਗਾ ਟਰੈਕਟਰ ਆ, ਨਵਾਂ ਟਰੈਕਟਰ ਹੈ ਜੀ।
ਹਾਂ, ਬਿਲਕੁਲ ਨਵਾਂ ਟਰੈਕਟਰ ਹੈ ਜੀ, ਸਰਵਿਸ ਤੱਕ ਹੋਈ ਵੀ ਟਰੈਕਟਰ ਦੀ, ਐ ਨਹੀਂ ਵੀ ਪੈਸੇ ਲੱਗ ਜਾਣਗੇ ਉੱਤੇ ਜੀ।
ਓਕੇ, ਲਓ ਜੀ, ਸਵਰਾਜ 855।
ਹਾਂਜੀ, ਹਾਲੈਂਡ 3630 ਸਪੈਸ਼ਲ ਐਡੀਸ਼ਨ ਹੈ ਜੀ, ਇਹ ਸਪੈਸ਼ਲ ਐਡੀਸ਼ਨ ਹੈ, 20 ਦੇ ਮਾਰ ਕੇ 21 ਦੀ ਕਾਪੀ ਹੈ ਜੀ।
ਫੇਰ ਆ ਗਿਆ ਜੀ ਹਾਲੈਂਡ ਸਪੈਸ਼ਲ ਐਡੀਸ਼ਨ। ਠੀਕ ਹੈ ਜੀ, 20 ਦੇ ਮਾਰ ਕੇ 21 ਦੀ ਕਾਪੀ ਆ।
ਜਮਾਂ ਨਵਾਂ ਟਰੈਕਟਰ ਹੈ ਜੀ, 800 ਦੇ ਕੁਛ ਘੰਟੇ ਚੱਲਿਆ ਹੋਇਆ ਜੀ, ਸਾਰਾ ਕੁਝ ਨਾਲ ਦਾ ਟਰੈਕਟਰ ਦਾ, ਜਮਾਂ ਨਵੇਂ ਦਾ ਨਵਾਂ ਜੀ।
ਓਕੇ, ਠੀਕ ਆ।
ਹਾਂਜੀ, ਪੂਰਾ ਨਵਾਂ ਟਰੈਕਟਰ ਹੈ ਜੀ।
ਲਓ ਜੀ, ਠੀਕ ਆ। ਇਹਦੀ ਕੀ ਡਿਮਾਂਡ ਹੈ ਜੀ?
ਇਹਦੀ 8 ਲੱਖ ਰੁਪਈਆ ਡਿਮਾਂਡ ਹੈ ਜੀ।
8 ਲੱਖ ਰੁਪਏ ਦੀ ਡਿਮਾਂਡ ਆ। ਟਰੈਕਟਰ ਤੁਸੀਂ ਦੇਖ ਲਓ ਬਾਈ, ਉਵੇਂ ਸਟਿੱਕਰ ਲੱਗੇ ਹੋਏ ਆ।
ਹਾਂਜੀ, ਆ ਓਕੇ ਅੱਕੇ ਸਟਿੱਕਰ ਉਵੇਂ ਲੱਗੇ ਹੋਏ ਸਾਰੇ ਵੇਖ ਲਓ।
ਟਰੈਕਟਰ ਤੁਹਾਨੂੰ ਯਾਰ ਤਕਰੀਬਨ ਜਿੰਨੇ ਵੀ 90% ਟਰੈਕਟਰ, 95% ਯਾਰ ਤੁਹਾਨੂੰ ਨਵੇਂ ਹੀ ਮਿਲਣਗੇ ਇਹਨਾਂ ਦੇ ਕੋਲੇ।
ਬਿਲਕੁਲ ਬਿਲਕੁਲ Daudhar ਸਾਹਿਬ, ਉਹ ਨਹੀਂ ਕੰਮ ਹੋਊਗਾ
ਜਿਵੇਂ ਹੁਣ ਆਹ ਸਵਰਾਜ ਹੋ ਗਿਆ ਤੇ ਉਧਰਲੇ ਪਾਸੇ ਜਿਵੇਂ ਦੂਜੀ ਸ਼ੋਅ ਵਾਲਾ 855 ਖੜਾ ਸੀ।
ਕੋਈ ਵੀ ਟਰੈਕਟਰ, ਸਾਰੇ ਆਪਣੇ ਕੋਲ ਟਰੈਕਟਰ ਉਹ ਨਹੀਂ ਜੀ, ਗੰਦ ਲੈਂਦੇ ਨਹੀਂ ਜੀ।
ਜੀ ਜੀ, ਲਓ ਜੀ ਇੱਧਰ।
ਅੱਗੇ 750 ਹੈ ਜੀ, 2017 ਮਾਡਲ ਹੀ ਹੈ ਜੀ, ਪਾਵਰ ਪਲੱਸ ਵਾਲਾ।
ਜੀ ਜੀ, ਓਕੇ
ਇਹਦੇ ਵੀ ਟਾਇਰ ਮਗਰਲੇ ਨਾਲ ਦੇ ਆ ਜੀ, ਅਗਲੇ ਟਾਇਰ ਵੀ ਨਾਲ ਦੇ, ਸਾਰੇ ਟਾਇਰ ਨਾਲ ਦੇ ਆ ਜੀ।
ਜੀ,
70 65 70 ਪੈਸੇ ਰੱਖ ਲਓ।
ਠੀਕ ਆ।
ਟਰੈਕਟਰ ਇੱਕ ਨੰਬਰ ਹੈ ਜੀ ਇਹ ਵੀ।
ਓਕੇ, ਇਹਦੀ ਡਿਮਾਂਡ ਕੀ ਹੈ ਜੀ?
ਹਾਂਜੀ, ਬਿਲਕੁਲ ਪੂਰਾ ਸਾਫ਼ ਟਰੈਕਟਰ ਹੈ ਜੀ। ਇਹਦੀ ਡਿਮਾਂਡ ਹੈਗੀ 4,85,000 ਦਾ।
4,85,000 ਦਾ ਤੁਹਾਨੂੰ ਇਹ ਮਿਲ ਜੂਗਾ ਜੀ। ਦੇਖੋ ਟਰੈਕਟਰ 17 ਮਾਡਲ ਆ।
ਹਾਂ, 17 ਮਾਡਲ ਹੈ ਜੀ, 17 ਮਾਡਲ ਹੈ, ਬਿਲਕੁਲ okay tractor, engine gear running ਦਾ ਆਪਣਾ ਬੰਦਾ ਯਾਰ ਸੋਚ ਕੇ ਨਾ ਆਵੇ ਵੀ ਇੰਜਨ ਗੇਅਰ ਦੀ ਆਪਣੀ ਫੁੱਲ ਗਾਰੰਟੀ ਮਿਲੂਗੀ।
ਠੀਕ ਆ, ਇੰਜਨ ਗੇਅਰ ਦੀ ਵੀ ਗਾਰੰਟੀ ਆ, ਕਾਗਜ਼ ਪੱਤਰਾਂ ਦੀ ਵੀ ਗਾਰੰਟੀ, ਸਾਰੀਆਂ ਗਾਰੰਟੀਆਂ ਹੀ ਆ ਯਾਰ ਤਕਰੀਬਨ।
ਬਿਲਕੁਲ ਜੀ, ਮੈਂ ਨਾ ਚੀਜ਼ ਨਹੀਂ ਮਾੜੀ ਦਿੰਦੇ, ਦਿੰਦੇ ਨਹੀਂ ਜੀ ਮਾੜੀ, ਲੈਂਦੇ ਨਹੀਂ ਨਾ ਮਾੜੀ ਜੀ।
ਤਕਰੀਬਨ ਰੇਟ ਵੀ ਇਹਨਾਂ ਦਾ ਬਹੁਤ ਜਾਇਜ਼ ਆ ਜੀ, ਹਨਾ।
ਰੇਟ ਜਾਇਜ਼ ਹੈ ਜੀ। ਅੱਗੇ ਆ ਗਿਆ ਜੀ 15 ਮਾਡਲ 750 ਹੀ ਇਹ ਹੈ, ਇਹ 14 ਟਾਇਰਾਂ 'ਚ ਹੈ ਜੀ, 70 75 ਪੈਸੇ ਟਾਇਰ ਹੈ ਜੀ, ਬਿਲਕੁਲ ਓਕੇ ਟਰੈਕਟਰ ਇਹ ਵੀ ਜਮਾਂ 15 ਮਾਡਲ ਹੈ ਜੀ।
ਲਓ ਜੀ, ਸੋਨਾਲੀਕਾ ਜੀ। ਹਾਂ ਜੀ ਜੀ, ਓਕੇ।
ਸਿਰਫ Daudhar ਸਾਹਿਬ ਰੇਟ ਜੈਨੂਅਨ ਜਿਹੜਾ 4,35,000। ਹਾਂ, 3 3.25 3 30 35 ਦਾ ਲੋਨ ਵੀ ਹੋ ਜਾਊਗਾ।
4,35,000, ਠੀਕ ਹੈ। ਲਓ ਜੀ, ਇੱਧਰਲੇ ਪਾਸੇ ਦੇ ਆ, ਇੱਧਰਲੇ ਪਾਸੇ ਖੜੇ ਟਰੈਕਟਰ 963 ਖੜਾ ਇੱਧਰਲੇ ਪਾਸੇ।
ਹਾਂਜੀ,
ਸਵਰਾਜ ਦਿਖਾ ਬਾਈ, ਇੱਧਰਲੇ ਪਾਸੇ ਆ ਦੇਖੋ, 963, ਇਹ ਕਿੰਨੇ ਮਾਡਲ ਹੈ ਜੀ?
963, 2021 ਮਾਡਲ ਹੈ ਜੀ Daudhar ਸਾਹਿਬ ਇਹ।
2021 ਮਾਡਲ ਆ। ਟਰੈਕਟਰ ਦੇਖੋ,
ਜਮਾਂ ਨਵਾਂ ਟਰੈਕਟਰ, ਸਭ ਕੁਝ ਨਾਲ ਦਾ ਇਹਦਾ ਵੀ, 12-1300 ਘੰਟਾ ਚੱਲਿਆ ਹੋਇਆ ਜੀ।
12-1300 ਘੰਟਾ ਚੱਲਿਆ ਹੋਇਆ, ਸਭ ਕੁਝ ਨਾਲ ਦਾ ਟਰੈਕਟਰ। ਤੇ ਦੇਖੋ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ, ਜਮਾ ਓਕੇ ਕੰਡੀਸ਼ਨ ਦੇ ਵਿੱਚ ਆ ਟਰੈਕਟਰ। ਮੈਂ ਕਹਿੰਦਾ ਨਵੇਂ ਵਰਗਾ ਟਰੈਕਟਰ ਪਿਆ ਜੀ, ਨਵੇਂ ਹੀ ਪਿਆ ਬਿਲਕੁਲ।
ਬਿਲਕੁਲ ਜੀ ਬਿਲਕੁਲ।
ਦੇਖੋ ਇਹਦਾ ਕੀ ਡਿਮਾਂਡ ਹੈ ਜੀ ਇਹਦੀ?
ਇਹਦੀ ਹੈਗੀ ਹੈ ਜੀ 6,65,000 ਰੁਪਏ, ਜਾਇਜ਼ ਜਿਹਾ ਰੇਟ ਮੰਗਿਆ ਜੀ ਆਪਾਂ, ਕੋਈ ਫਾਲਤੂ ਨਹੀਂ।
6 ਲੱਖ,
2021 ਮਾਡਲ ਹੈ ਜੀ, ਬਿਲਕੁਲ ਨਵਾਂ ਟਰੈਕਟਰ ਹੈ ਵੀਰੇ ਜੀ।
2021 ਮਾਡਲ ਆ, 6,65,000 ਰੁਪਈਆ।
ਹਾਂ, ਸਿਰਫ 6,65,000 ਰੁਪਏ, ਨਾਲ ਦੇ ਟਾਇਰ 75 80 ਪੈਸੇ ਪਏ ਆ ਜੀ।
ਓਕੇ, ਵਾਹ ਜੀ ਵਾਹ, ਕੰਡੀਸ਼ਨ ਚੈੱਕ ਕਰੋ ਬਾਈ ਟਰੈਕਟਰ ਦੀ।
ਜਿਉਂ ਪਰਲੇ ਪਾਸੇ ਵੀ ਵਿਖਾ ਦੇ ਵੀਰ ਮਾੜਾ ਜਿਹਾ ਚੰਗੀ ਤਰ੍ਹਾਂ।
ਮੈਂ ਕਹਿੰਦਾ ਭਾਵੇਂ ਸ਼ੀਸ਼ਾ ਦੇਖ ਲਓ, ਇਹੋ ਜੀ ਕੰਡੀਸ਼ਨ ਪਈ ਆ, ਵਧੀਆ।
ਬਿਲਕੁਲ ਜੀ, ਭਾਵੇਂ ਪੱਗ ਬੰਨ ਲਵੇ ਜੀ।
ਵਾਹ ਜੀ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਆ। ਤੇ ਇਹਦਾ ਰੇਟ ਹੈਗਾ ਦੁਬਾਰਾ ਬੋਲੋ।
6,65,000 ਦੀ Daudhar ਸਾਹਿਬ।
6,65,000 ਰੁਪਈਆ।
ਹਾਂਜੀ।
ਫਿਰ ਜੌਂਡੀਅਰ ਆ ਗਿਆ ਜੀ 53 10।
ਜੌਂਡੀਅਰ 5310, 2021 ਦੇ ਮਾਰ ਕੇ, ਕਾਪੀ 22 ਦੀ, ਗੇਅਰ ਪ੍ਰੋ ਆ ਜੀ ਇਹ।
ਅੱਛਾ, ਗੇਅਰ ਪ੍ਰੋ, ਠੀਕ ਆ।
ਜਮਾਂ ਨਵਾਂ ਟਰੈਕਟਰ ਹੈ ਜੀ ਬਿਲਕੁਲ, ਹਜੇ ਤਾਈਂ 7 800, 700 ਤੇ 800 ਘੰਟਾ ਚੱਲਿਆ ਹਜੇ ਤਾਈਂ। ਟਾਇਰਾਂ ਦੇ ਉੱਤੇ ਅਪੋਲੋ ਵੀ ਐਵੇਂ ਉਵੇਂ ਦੀਂਦਾ, ਅਗਲੇ ਟਾਇਰਾਂ ਤੇ ਅਪੋਲੋ ਉਵੇਂ ਦੀਂਦਾ ਜੀ, ਆਹ ਦੇਖ ਲਓ, ਚੈੱਕ ਕਰਾ ਦੇ ਬਾਈ ਇੱਧਰ ਵੀ।
ਓਕੇ, ਆਹ ਦੇਖੋ ਇੱਧਰਲੇ ਪਾਸੇ, ਇੱਧਰਲੇ ਪਾਸੇ ਮਾਰ ਕੇ ਦਿਖਾ ਦਿਓ ਬੋਲੋ ਦੇ, ਉਵੇਂ ਹੀ ਪਿਆ। ਕਿੰਨੇ ਮਾਡਲ ਆ ਜੀ?
2021 ਦੇ ਮਾਰ ਕੇ, ਕਾਪੀ 22 ਦੀ ਹੈ ਜੀ, ਗੇਅਰ ਪ੍ਰੋ ਹੈ ਜੀ, ਗੇਅਰ ਪ੍ਰੋ, ਜਮਾਂ ਨਵਾਂ ਟਰੈਕਟਰ ਹੈ ਜੀ, ਛਤਰੀ ਫਾਈਬਰ ਦੀ ਲੱਗੀ ਹੈ, ਵਧੀਆ ਇੱਕ ਨੰਬਰ ਟਰੈਕਟਰ ਹੈ ਜੀ।
21 ਦੇ, 21 ਮਾਡਲ ਆ, ਕਾਪੀ 22 ਦੀ ਆ। ਠੀਕ ਆ, ਗੇਅਰ ਪ੍ਰੋ ਆ। ਇਹਦੀ ਕੀ ਸੇਵਾ?
ਇਹਦੀ ਸਿਰਫ 8 ਲੱਖ ਰੁਪਈਆ ਜੀ, ਫਾਲਤੂ ਨਹੀਂ ਮੰਗਦੇ ਆਪਾਂ, ਜੈਨੂਅਨ ਜੇ ਪੈਸੇ ਮੰਗਾਂਗੇ ਜੀ।
8 ਲੱਖ ਰੁਪਈਆ। ਲਓ ਜੀ, ਲਓ ਜੀ, 8 ਲੱਖ ਰੁਪਈਏ ਦੇ ਵਿੱਚ ਇਹ ਟਰੈਕਟਰ ਤੁਹਾਡਾ ਹੋ ਜਾਊਗਾ ਜੀ।
ਹਾਂ, ਜਮਾਂ ਨਵਾਂ ਟਰੈਕਟਰ ਹੈ ਜੀ Daudhar ਸਾਹਿਬ, ਬਿਲਕੁਲ ਜੀ।
ਜੀ, ਆਹ ਦੇਖੋ, ਆਹ ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਬਾਈ।
ਅੱਗੇ ਆ ਗਿਆ 3630, 2020 ਮਾਡਲ।
ਆਹ ਦੇਖੋ, ਆਹ ਟਰੈਕਟਰ ਕਿੰਨੀ ਸੋਹਣੀ ਕੰਡੀਸ਼ਨ ਦੇ ਵਿੱਚ ਆ।
2020 ਮਾਡਲ ਹੈ, ਸਭ ਕੁਝ ਇਹਦਾ ਨਾਲ ਦਾ ਜੀ, ਜਮਾਂ ਨਵੇਂ ਦਾ ਨਵਾਂ ਟਰੈਕਟਰ ਹੈ ਜੀ।
ਠੀਕ ਹੈ ਜੀ, ਓਕੇ।
ਹਾਂਜੀ, ਇਹਦੀ ਡਿਮਾਂਡ Daudhar ਸਾਹਿਬ 7,65,000 ਰੁਪਏ ਸਿਰਫ, ਲੈਣ ਦੇਣ ਵਾਲੀ 7,65,000, ਜਮਾਂ ਨਵਾਂ ਦਾ ਨਵਾਂ ਟਰੈਕਟਰ ਹੈ ਜੀ।
ਇਹਦਾ ਕੀ ਡਿਮਾਂਡ ਆ? 7,65,000 ਰੁਪਈਆ ਡਿਮਾਂਡ ਆ ਜੀ। ਜੀ
ਬਿਲਕੁਲ, ਆਪਣੇ ਕੋਲੇ ਅਸੀਂ ਫਾਲਤੂ ਗੰਦਾ ਟਰੈਕਟਰ ਲੈਂਦੇ ਨਹੀਂ ਜੀ।
ਜੀ
ਅੱਗੇ ਵੀ ਤੁਸੀਂ ਆਏ ਆ, ਤੁਹਾਨੂੰ ਪਤਾ ਵੀ ਆਪਾਂ ਉਹ ਜਿਹਾ ਕੰਮ ਨਹੀਂ ਕਰਦੇ ਜੀ, ਆਪਾਂ ਜ਼ਿਮੀਂਦਾਰ ਨਾਲ ਧੋਖਾ ਠੱਗੀ ਕਰਨਾ ਆਪਾਂ ਕਿਉਂ।
ਜੀ ਜੀ ਬਹੁਤ ਸੋਹਣੀ ਕੰਡੀਸ਼ਨ ਦੇ ਟਰੈਕਟਰ ਹੁੰਦੇ ਆ ਜੀ ਇਹਨਾਂ ਕੋਲੇ। ਤਕਰੀਬਨ ਮੈਂ ਕਹਿੰਦਾ ਤਕਰੀਬਨ ਸਾਰੇ ਟਰੈਕਟਰ ਹੀ ਘੱਟ ਚੱਲੇ ਹੁੰਦੇ ਆ ਤਕਰੀਬਨ।
ਘੱਟ ਚੱਲੇ ਜੀ, ਘੱਟ ਚੱਲੇ।
ਫਿਰ ਆ ਗਿਆ ਜੀ ਇੱਧਰਲੇ 53।
ਅੱਗੇ ਆ ਗਿਆ ਜੌਂਡੀਅਰ, ਇਹ ਵੀ ਟਰੈਕਟਰ ਬਹੁਤ ਘੱਟ ਚੱਲਿਆ ਹੋਇਆ ਜੀ।
ਜੀ
2010 ਦੇ ਮਾਰ ਕੇ, ਕਾਪੀ ਇਹਦੀ 11 ਦੀ ਹੈ, ਜਮਾਂ ਨਵੇਂ ਦਾ ਨਵਾਂ ਟਰੈਕਟਰ ਹੈ ਜੀ।
ਜੀ
ਹਜੇ ਤਾਈਂ ਟਾਇਰ ਵੀ ਜਮਾਂ ਨਵੇਂ ਚਾਰੇ ਬੀ ਗੱਡੀ ਦੀ, ਅਗਲੇ ਵੀ ਵੱਡੇ ਪਾਏ ਵੇ, ਪਿਛਲੇ ਵੀ ਨਵੇਂ ਆ ਜੀ ਜਮਾਂ।
ਜੀ ਜੀ
ਬਿਲਕੁਲ ਨਵਾਂ ਸ਼ੋਰੂਮ ਟਰੈਕਟਰ ਹੈ ਜੀ, ਜਿਹਨੇ ਸ਼ੋਰੂਮ ਵਾਲਾ ਲੈਣੀ ਕੰਡੀਸ਼ਨ ਉਹ ਲੈ ਲਈ। ਡਬਲ ਡਿਸਟ੍ਰੀਬਿਊਟਰ, ਡਬਲ ਪੀਟੀਓ ਹੈ ਜੀ, ਛਤਰੀ ਛਤਰੀ ਫਾਈਬਰ ਦੀ ਲੱਗੀ ਵੀ ਹੈ ਜੀ।
ਓਕੇ, ਠੀਕ ਹੈ ਜੀ,
ਬਿਲਕੁਲ, ਅਗਲੇ ਟਾਇਰ ਵੀ ਵੱਡੇ ਪਾਏ ਹੋਏ ਆ ਜੀ, ਮੰਨ ਕੇ ਚੱਲੋ 750 20 ਦੇ ਪਾਏ ਹੋਏ ਆ ਜੀ।
ਠੀਕ ਹੈ ਜੀ। ਕੀ ਇਹਦੀ ਡਿਮਾਂਡ ਕੀ ਹੈ ਜੀ?
ਇਹ ਟਰੈਕਟਰ Daudhar ਸਾਹਿਬ 5,65,000 ਰੁਪਏ ਡਿਮਾਂਡ ਹੈ ਜੀ।
5,65,000 ਰੁਪਏ ਦੇ ਵਿੱਚ ਟਰੈਕਟਰ ਮਿਲ
ਟਰੈਕਟਰ ਜਮਾਂ ਨਵਾਂ ਜੀ, ਟਰੈਕਟਰ 'ਚ ਨਹੀਂ ਕੋਈ ਕਮੀ ਹੋਊਗੀ, ਟਰੈਕਟਰ ਦੀ ਫੁੱਲ ਜ਼ਿੰਮੇਵਾਰੀ ਹੈ ਜੀ।
ਜੀ। ਟਰੈਕਟਰ ਜਮਾਂ ਨਵਾਂ ਬਾਈ, ਟਰੈਕਟਰ ਚੈੱਕ ਕਰ ਲਓਗੇ ਨਾ ਇੱਕ ਵਾਰੀ ਕੰਡੀਸ਼ਨ।
ਬਿਲਕੁਲ, ਕਿਤੋਂ ਰੰਗ ਪੇਂਟ ਹੋਵੇ, ਰਿਮਾਂ ਤੱਕ ਵੀ ਆਪਣੇ, ਜਿਵੇਂ ਉਹ ਵੀ ਜੌਂਡੀਅਰ ਰਿਮਾਂ ਰੁਮਾਂ ਰੀਨਲ ਹੈ, ਇਹ ਵੀ ਸਾਰਾ ਰੀਨਲ ਹੈ ਰਿਮਾਂ ਰੁਮਾਂ ਤੱਕ।
ਓਕੇ, ਆਓ ਜੀ, ਚੈੱਕ ਕਰੋ
ਹਾਂਜੀ, ਆਪਣਾ ਇੱਕ ਟਰੈਕਟਰ Daudhar ਸਾਹਿਬ XM ਵੀ ਕਈ ਬੰਦੇ ਗਾਹਕ ਹੈਗੇ 855 ਦੇ, ਉਹ ਸ਼ਾਮ ਤੱਕ ਆ ਜਾਊਗਾ, ਨਵੇਂ ਟਾਇਰਾਂ 'ਚ 12 ਮਾਡਲ ਹੈ ਜੀ।
ਜੀ। ਜੀ, ਉਹਦੇ ਬਾਰੇ ਵੀ ਬੋਲ ਦਿਓ ਕਿੰਨੇ
ਉਹ ਵੀ ਟਰੈਕਟਰ ਬਹੁਤ ਚੰਗਾ ਜੀ, ਪੂਰਾ ਸਾਫ ਟਰੈਕਟਰ ਹੈ, 12 ਮਾਡਲ XM ਆਪਣਾ, ਟਾਇਰ ਨਵੇਂ ਆ ਜੀ ਚਾਰੇ, ਫੁੱਲ ਚੰਗਾ ਟਰੈਕਟਰ ਹੈ ਜੀ, 14 ਟਾਇਰਾਂ 'ਚ ਪਾਵਰ ਸਟੀਅਰਿੰਗ ਵਾਲਾ।
ਜੀ। ਓਕੇ
ਉਹ ਆਪਾਂ 3,90,000 ਦਾ ਦੇ ਦਿਆਂਗੇ ਜੀ।
3,90,000 ਦਾ ਉਹ ਟਰੈਕਟਰ ਮਿਲ ਜੂਗਾ।
XM 12 ਮਾਡਲ, ਕਈ ਵਾਰੀ ਕੋਈ ਗਾਹਕ ਸ਼ੌਕੀਨ ਰਾਜਸਥਾਨ ਦੇ ਵਿੱਚ ਪਾਲਟੀਆਂ ਬਹੁਤ ਲੈਂਦੀਆਂ ਜੀ।
ਜੀ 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 ਲਓ ਜੀ, ਸ਼ੇਅਰ ਕਰ ਦਿਓ ਮਿੱਤਰੋ ਦੱਬ ਕੇ ਤੇ ਕੰਟੈਕਟ ਨੰਬਰ ਬੋਲ ਦਿਓ
ਬਹੁਤ ਨਵਾਂ ਟਰੈਕਟਰ ਹੈ ਜੀ। ਕੰਟੈਕਟ ਨੰਬਰ ਆਪਣਾ 98553 ਜੀ 69048, ਬਾਈ ਸੁਖਦੇਵ ਦਾ ਵੀ 99152 ਜੀ 08217 ਜੀ।
ਜੀ। ਜੀ, ਇਹ ਦੋ ਨੰਬਰ ਹੈ ਜੀ, ਦੋ ਨੰਬਰਾਂ 'ਤੇ ਸੰਪਰਕ ਕਰ ਲਿਓ ਜੀ, ਉੱਤੇ ਨੰਬਰ ਚਲਾ ਦਾਂਗੇ ਬਾਈ।
ਜਦੋਂ ਮਰਜ਼ੀ ਕਰ ਸਕਦੇ ਹੋ ਜੀ, ਉੱਤੇ ਨੰਬਰ ਚਲਾ ਦਿਓ ਜੀ। ਹਾਂਜੀ ਬਿਲਕੁਲ ਜੀ।
ਜੀ, ਸ਼ੇਅਰ ਕਰ ਦਿਓ ਮਿੱਤਰੋ, ਜਿਹੜਾ ਮਰਜ਼ੀ ਟਰੈਕਟਰ ਇਹਨਾਂ ਕੋਲੋਂ ਲੈਣਾ। ਤੇ ਜੀ, ਤੇ ਜੇ ਹੁਣ ਇਹਨਾਂ ਦੇ ਵਿੱਚੋਂ ਕਈ ਵਾਰ ਕਿਸੇ ਨੂੰ ਟਰੈਕਟਰ ਹੋਰ ਚਾਹੀਦਾ ਹੁੰਦਾ, ਉਹ ਵੀ ਦਵਾ ਦੋਗੇ ਕੋਈ ਲੱਭ ਕੇ?
ਹਾਂਜੀ, 4 ਵੀਲ ਆਪਣੇ ਕੋਲ ਸੀਗਾ ਟਰੈਕਟਰ 5630 ਵੀ ਹੁਣੇ ਵੇਚਿਆ ਜੀ ਕੱਲ ਪਰਸੋਂ ਹੀ। ਦਵਾਈ ਦੇ ਦਿਆਂਗੇ ਜੀ। ਹਾਂ, ਟਰੈਕਟਰ ਆਪਾਂ 2-3 ਦਿਨਾਂ 'ਚ ਹੀ ਲਿਆ ਕੇ ਦੇ ਦਿਆਂਗੇ, ਕੋਈ ਚੱਕਰ ਨਹੀਂ ਜੀ।
ਲਓ ਜੀ।
ਆਪਣੇ ਕੋਲ 5630 4 ਵੀਲ ਵੀ ਸੀਗਾ, ਵੱਡੇ ਟਰੈਕਟਰ ਵੀ ਜ਼ਿਆਦੇ ਹੁੰਦੇ ਆ ਜੀ।
ਜੀ, ਇਹਨਾਂ ਨੂੰ ਡਿਮਾਂਡ ਕਰ ਦਿਓ ਵੀ ਸਾਨੂੰ ਆਹ ਟਰੈਕਟਰ ਚਾਹੀਦਾ।
ਕੱਲ ਪਰਸੋਂ ਹੀ ਵੇਚਿਆ ਜੀ। ਜਿਹੜਾ ਵੀ ਟਰੈਕਟਰ ਚਾਹੀਦਾ ਆਪਾਂ ਦੇ ਦਿਆਂਗੇ ਹਫਤੇ ਦੇ ਵਿੱਚ ਵਿੱਚ, ਕੋਈ ਗੱਲ ਨਹੀਂ ਜੀ।
ਲਓ
ਜਿਹੜਾ ਵੀ ਕਿਸੇ ਵੀਰ ਭਰਾ ਨੂੰ ਚਾਹੀਦਾ।
ਜੀ, ਨੰਬਰ ਸੇਵ ਕਰ ਲਓ ਬਾਈ ਇਹਨਾਂ ਦਾ, ਸੇਵ ਇਹਨਾਂ ਦੇ ਨੰਬਰ ਉੱਤੇ ਚੱਲੀ ਜਾਂਦੇ ਆ, ਜਦੋਂ ਮਰਜ਼ੀ ਫੋਨ ਕਰ ਲਿਓ।
ਹਾਂਜੀ,
ਇਹਨਾਂ ਦੇ ਕੋਲੇ ਘਰੇ ਹੀ ਹੁੰਦੇ ਆ ਟਰੈਕਟਰ, ਕੋਈ ਆਏ ਨਹੀਂ ਸ਼ੋਰੂਮ ਨਹੀਂ ਖੋਲਿਆ ਹੋਇਆ,
ਘਰੇ ਜੀ ਘਰੇ, ਭਾਵੇਂ ਵਾਹ ਕੇ ਤਸੱਲੀ ਕਰਕੇ ਲੈ ਜਾ ਜੱਟ ਯਾਰ, ਆਪਾਂ ਨੂੰ ਕੋਈ ਇਤਰਾਜ਼ ਨਹੀਂਗਾ।
ਖੇਤਾਂ ਦੇ ਵਿੱਚ ਘਰ ਆ ਬਈ, ਨਾਲ ਹੀ ਕੱਢਣ ਸਾਰ ਹੀ ਤੁਸੀਂ ਭਾਵੇਂ ਜੀ
ਆਪਣੇ ਖੇਤਾਂ 'ਚ ਘਰ ਆ, ਖੇਤਾਂ 'ਚ ਹੀ ਬੈਠੇ ਆ ਜੀ ਆਪਾਂ, ਕੋਈ ਉਹ ਨਹੀਂ ਗੱਲ। ਆਪਾਂ ਅਗਲੇ ਨੂੰ ਰੋਕਦੇ ਨਹੀਂ, ਗਾਹਕ ਨੂੰ ਜਿਵੇਂ ਮਰਜ਼ੀ ਚੈੱਕ ਕਰਕੇ ਤਸੱਲੀ ਕਰਕੇ ਵਾਹ ਲੈ ਭਾਵੇਂ, ਆਪਣੀ ਵਿਸ਼ਵਾਸ ਹੁੰਦਾ, ਫਿਰ ਵੀ ਆਪਾਂ ਕਹਿੰਦੇ ਵੀ ਆਪਦਾ ਮਨ ਠੱਲ ਕੇ ਲੈ ਕੇ ਜਾ ਬਾਈ।
ਜੀ ਵਾਹ ਕੇ ਲੈ ਕੇ ਇੱਕ ਵਾਰ ਤਸੱਲੀ ਕਰਕੇ ਲੈ ਜਾਓ ਭਾਈ। ਲਓ
ਹਾਂ, ਆਪਾਂ ਐ ਨਹੀਂ ਆਂਦੇ ਅਗਲੇ ਨੂੰ ਵੀ ਤੈਨੂੰ ਰੋਕਦੇ ਨਹੀਂ, ਲੋਕ ਟਰਾਈ ਨਹੀਂ ਮਾਰਨ ਦਿੰਦੇ ਬਾਈ।
ਜੀ ਜੀ, ਸਹੀ ਗੱਲ ਹੈ
ਆਪਾਂ ਤਾਂ ਕਹਿੰਦੇ ਭਾਵੇਂ ਨਾਲ ਮਿਸਤਰੀ ਲਿਆਵੇ ਬਾਈ।
ਜੀ। ਜੀ ਭਾਈ, ਸਹੀ ਗੱਲ ਹੈ
ਹਾਂ, ਆਪਾਂ ਇਹ ਸਿੱਧਾ ਕੰਮ ਐ ਆ ਵੀ ਇੱਥੇ ਬੰਦੇ ਦੇ ਖਰਚੇ ਪਾਣੀ ਬਚ ਜਾਂਦੇ, ਦਲਾਲੀਆਂ ਬਚ ਜਾਂਦੀਆਂ ਜੀ, ਜੱਟ ਆਊਗਾ ਉਹਨੂੰ ਅਗਲੇ ਨੂੰ ਚੀਜ਼ ਨੂੰ ਇੱਕ ਨੰਬਰ ਦੇਣੀ ਹੈ ਜੀ ਆਪਾਂ।
ਜੀ। ਜੀ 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 ਜੀ, ਸਹੀ ਗੱਲ ਹੈ ਜੀ।
ਹਾਂ, ਜਿਹੜੀ ਚੀਜ਼ ਹੈ ਦੱਸ ਕੇ ਦੇਵਾਂਗੇ
ਲੋਕੇਸ਼ਨ ਤੁਹਾਨੂੰ ਬੋਲ ਦਿੰਦੇ ਆ, ਪਿੰਡ ਕੋਟਲੀ ਸੰਘਰ ਹੈ ਜੀ, ਮੁਕਤਸਰ ਜ਼ਿਲ੍ਹੇ ਦੇ ਵਿੱਚ ਪੈਂਦਾ। ਸੋ ਕੋਟਕਪੂਰੇ ਤੋਂ ਜਦੋਂ ਆਪਾਂ ਮੁਕਤਸਰ ਦੇ ਵਿੱਚ, ਮੁਕਤਸਰ ਵੜਨ ਤੋਂ ਪਹਿਲਾਂ ਕਿੱਥੋਂ ਮੁਕਤਸਰ ਹੋਊ 4-5 ਕਿਲੋਮੀਟਰ, 5-6 ਕਿਲੋਮੀਟਰ ਆ।
ਮੁਕਤਸਰ। ਹਾਂ, 5-6 ਕਿਲੋਮੀਟਰ ਹੈਗਾ ਜੀ।
ਨਹਿਰਾਂ ਟੱਪ ਕਿਹੜੀਆਂ ਮੁਕਤਸਰ ਤੋਂ ਪਹਿਲਾਂ ਆਉਂਦੀਆਂ, ਪਹਿਲਾ ਮੋੜ ਆ ਖੱਬੇ ਪਾਸੇ, ਉਹ ਮੁੜ ਜਾਣਾ ਤੇ ਉਹ ਇੱਥੇ ਪਿੰਡ ਆ ਕੇ ਖਤਮ ਹੋਊਗਾ ਫਿਰ
ਜੇ ਆਪਾਂ ਇਧਰੋਂ ਬਠਿੰਡੇ ਨੂੰ ਆਉਣਾ ਜੀ, ਫਿਰ ਆਪਾਂ ਭੁੱਲਰ ਪਿੰਡ ਤੋਂ ਮੁੜਨਾ ਜੀ, ਭੁੱਲਰਾਂ ਤੋਂ ਥਾਂਦੇ ਵਾਲਾ ਤੇ ਥਾਂਦੇ ਵਾਲੇ ਤੋਂ ਆਪਣਾ ਪਿੰਡ ਕੋਟਲੀ ਸੰਘਰ।
ਜੀ। ਜੀ ਠੀਕ ਹੈ ਜੀ। ਲਓ ਜੀ, ਸ਼ੇਅਰ ਕਰ ਦਿਓ।
ਹਾਂਜੀ, ਧੰਨਵਾਦ ਜੀ।
ਧੰਨਵਾਦ ਜੀ, ਮਿਹਰਬਾਨੀ, thank you.
ਸਤਿ ਸ਼੍ਰੀ।